ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ। ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ ਔਰ ਅੱਜ ਦੇ ਅਹਿਮ ਮੁੱਦੇ ਦੀ ਜੇ ਚਰਚਾ ਕਰੀਏ ਤਾਂ ਸ਼ੁਰੂਆਤ ਕਰਾਂਗੇ ਉਸ ਮੁੱਦੇ ਦੇ ਨਾਲ ਜਿਸ ਮੁੱਦੇ ਨੇ ਪੂਰੇ ਪੰਜਾਬ ਦੀ ਸਿਆਸਤ ਨੂੰ ਕਹਿ ਲਓ ਜਾਂ ਪੰਥਕ ਹਲਕਿਆਂ ਦੇ ਵਿੱਚ ਹਲਚਲ ਮਚਾ ਰੱਖੀ ਹੈ। ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਆਪਣੇ ਸਾਥੀਆਂ ਦੇ ਨਾਲ ਭੁੱਖ ਹੜਤਾਲ ਤੇ ਨੇ ਔਰ ਲੰਬੇ ਸਮੇਂ ਤੋਂ ਇਹਨਾਂ ਦੀ ਭੁੱਖ ਹੜਤਾਲ ਚੱਲ ਰਹੀ ਹੈ। ਹਾਲਾਂਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦੇ ਹੱਕ ਦੇ ਵਿੱਚ ਕੀਤੀ ਗਈ ਭੁੱਖ ਹੜਤਾਲ ਨੂੰ ਜਥੇਦਾਰ ਦੇ ਹੁਕਮਾਂ ਤੋਂ ਬਾਅਦ ਖਤਮ ਕਰ ਦਿੱਤਾ ਗਿਆ ਭੁੱਖ ਹੜਤਾਲ ਨੂੰ, ਪਰ ਉਹਨਾਂ ਦਾ ਧਰਨਾ ਜਿਹੜਾ ਵਿਰਾਸਤੀ ਮਾਰਗ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ ਉਹ ਉਦਾਂ ਹੀ ਚੱਲਦਾ ਰਹੇਗਾ। ਕੱਲ੍ਹ ਇੱਕ ਵੱਡਾ ਪੰਥਕ ਇਕੱਠ ਉਸ ਵਿਰਾਸਤੀ ਮਾਰਗ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਕੁਝ ਮਤੇ ਵੀ ਪ੍ਰਵਾਨ ਕੀਤੇ ਗਏ, ਜਿਸ ਦੇ ਵਿੱਚ ਗੱਲਾਂ ਤੈਅ ਹੋਈਆਂ ਕਿ ਇਸ ਅੰਦੋਲਨ ਨੂੰ ਹੋਰ ਤਿੱਖਾ ਕੀਤਾ ਜਾਏਗਾ। ਦਰਅਸਲ ਤੁਹਾਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਆਪਣੇ ਸਾਥੀਆਂ ਸਣੇ ਲੰਬੇ ਸਮੇਂ ਤੋਂ ਭੁੱਖ ਹੜਤਾਲ ਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਬੈਰਕ ਦੇ ਵਿੱਚ ਉਹਨਾਂ ਦੀ ਜਾਸੂਸੀ ਜਿਹੜੇ ਕੈਮਰੇ ਲਗਾਏ ਗਏ ਸੀਗੇ ਉਹਨਾਂ ਦੀ ਨਿੱਜੀ ਜ਼ਿੰਦਗੀ ਨੂੰ ਕੈਪਚਰ ਕਰਨ ਦੇ ਲਈ, ਤਾਂ ਜੋ ਉਹ ਬਾਅਦ ਦੇ ਵਿੱਚ ਬਲੈਕਮੇਲ ਕੀਤਾ ਜਾ ਸਕੇ ਉਹਨਾਂ ਨੂੰ, ਔਰ ਉਹਨਾਂ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਕੀਤੀ ਹੋਈ ਹੈ ਕਿ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਕੱਢ ਕੇ ਕਿਸੇ ਹੋਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਏ। ਉਹਨਾਂ ਦੇ ਵਕੀਲ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਇਹ ਦਾਅਵਾ ਕਰਦੇ ਨੇ ਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਉਹਨਾਂ ਨੂੰ ਜੇਲ੍ਹਾਂ ਚੋਂ ਰਿਹਾ ਕਰੋ, ਅਸੀਂ ਕਹਿ ਰਹੇ ਹਾਂ ਕਿ ਜੇਲ੍ਹ ਹੈ ਜਿਹੜੀ ਉਹ ਤਬਦੀਲ ਕੀਤੀ ਜਾਣੀ ਚਾਹੀਦੀ ਹੈ ਕਿਉਂਕਿ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ। ਕੱਲ੍ਹ ਜੋ ਵੱਡਾ ਪੰਥਕ ਇਕੱਠ ਹੋਇਆ, ਹਾਲਾਂਕਿ ਇਹ ਇਲਜ਼ਾਮ ਜਿਹੜੇ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਔਰ ਹੋਰ ਸੰਗੀ ਸਾਥੀਆਂ ਵੱਲੋਂ ਲਾਏ ਗਏ ਕਿ ਇਸ ਪੰਥਕ ਇਕੱਠ ਦੇ ਵਿੱਚ ਜਿਹੜੇ ਲੋਕ, ਜਿਹੜੇ ਲੀਡਰ ਸ਼ਾਮਲ ਹੋਣਾ ਚਾਹੁੰਦੇ ਸੀ ਉਹਨਾਂ ਦੀ ਘਰੋਂ ਘਰੀ ਪਕੜ ਕੀਤੀ ਗਈ ਤਾਂ ਜੋ ਉਹਨਾਂ ਨੂੰ ਇੱਥੇ ਨਾ ਪਹੁੰਚਣ ਦਿੱਤਾ ਜਾਵੇ, ਪਰ ਉਸ ਸਭ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਲੋਕ ਉੱਥੇ ਪਹੁੰਚੇ, ਸੰਗਤ ਉੱਥੇ ਪਹੁੰਚੀ ਤੇ ਕੁਝ ਬੁਲਾਰੇ ਵੀ ਉੱਥੇ ਪਹੁੰਚੇ ਜਿਨ੍ਹਾਂ ਨੇ ਇਸ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਅੱਠ ਮਤੇ ਨੇ ਜਿਹੜੇ ਉਹ ਪਾਸ ਕੀਤੇ। ਪਹਿਲਾਂ ਕੁਝ ਝਲਕੀਆਂ ਦਿਖਾ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਉਹਨਾਂ ਮਤਿਆਂ ਦੀ ਵੀ ਗੱਲ ਕਰਾਂਗੇ।
ਅੱਜ ਬਹੁਤ ਵੱਡਾ ਲੋਕਤੰਤਰ ਦਾ ਜੋ ਮੈਨੂੰ ਕਤਲ ਨਜ਼ਰ ਆਇਆ, ਕਿਉਂਕਿ ਘਰ ਘਰ ਜਿਹੜੀਆਂ ਸਿੱਖ ਜਥੇਬੰਦੀਆਂ ਜਿਨ੍ਹਾਂ ਨੂੰ ਕਿ ਹੋਮ ਅਰੈਸਟ ਪਾਈ ਗਈ ਹੈ, ਘਰ ਦੇ ਵਿੱਚ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਅੱਜ ਇੱਥੇ ਬਹੁਤ ਸਾਰੇ ਵੀਰ ਜਿਹੜੇ ਇੱਥੇ ਆਉਣਾ ਚਾਹੁੰਦੇ ਸੀ, ਸ਼ਮੂਲੀਅਤ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਰੋਕ ਦਿੱਤਾ ਗਿਆ। ਜਿੱਥੇ ਇਹ ਮਾਣ ਵੀ ਮਹਿਸੂਸ ਹੋ ਰਿਹਾ ਹੈ ਕਿ ਅਕਾਲ ਪੁਰਖ ਦੀ ਫੌਜ ਜਿੱਥੇ ਇੱਕ ਇੱਕ ਸਵਾ ਲੱਖ ਦੇ ਬਰਾਬਰ ਹੈ, ਅੱਜ ਉਹਨਾਂ ਤੋਂ ਹਕੂਮਤਾਂ ਡਰ ਗਈਆਂ ਨੇ, ਚਾਹੇ ਸੂਬੇ ਦੀ ਹਕੂਮਤ ਦੀ ਗੱਲ ਕਰ ਲਈਏ, ਚਾਹੇ ਕੇਂਦਰ 'ਚ ਬੈਠੀਆਂ ਸਰਕਾਰਾਂ ਦੀ।
ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਸਿੱਖਾਂ ਦੀ ਸਰਮੌਰ ਸੰਸਥਾ ਹੈ। ਉਸ ਦਾ ਨਿਰਾਦਰ ਚਾਹੇ ਸੈਂਟਰ ਸਰਕਾਰ ਵੱਲੋਂ ਚਾਹੇ ਪੰਜਾਬ ਸਰਕਾਰ ਵੱਲੋਂ ਬੜਾ ਜ਼ਿਆਦਾ ਨਿੰਦਣਯੋਗ ਹੈ। ਤੇ ਅਸੀਂ ਜਥੇਬੰਦੀ ਵੱਲੋਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਜਿਨ੍ਹਾਂ ਲੀਡਰਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ, ਵਾਰਿਸ ਪੰਜਾਬ ਦੇ ਜਥੇਬੰਦੀ ਦਾ ਚਾਹੇ ਦੋ ਹਜ਼ਾਰ ਤੇਈ ਅਠਾਰਾਂ ਮਾਰਚ ਤੋਂ ਪਹਿਲਾਂ ਕਿਸੇ ਤਰੀਕੇ ਨਾਲ ਵਿਰੋਧ ਕੀਤਾ ਹੈ, ਉਹਨਾਂ ਦੀ ਇਸ ਚੋਣਾਂ ਦੇ ਵਿੱਚ ਦੋ ਹਜ਼ਾਰ ਚੌਵੀ ਵਿੱਚ ਵਿਰੋਧ ਕੀਤਾ ਜਾਵੇ।
ਮੈਂ ਸੰਗਤ ਨੂੰ ਅਪੀਲ ਕਰਦੀ ਹਾਂ ਕਿ ਸਿੱਖ ਨੌਜਵਾਨੀ ਤੇ ਹੋ ਰਹੇ ਤਸ਼ੱਦਦ ਦੇ ਵਿਰੋਧ ਵਿੱਚ ਪਿੰਡ-ਪਿੰਡ ਆਮ ਪਾਰਟੀ ਤੇ ਭਾਜਪਾ ਦੇ ਮੰਤਰੀਆਂ ਦਾ ਵਿਰੋਧ ਕੀਤਾ ਜਾਵੇ। ਹਰ ਪਿੰਡ ਦੇ ਗ੍ਰੰਥੀ ਸਿੰਘ ਆਪਣਾ ਫਰਜ਼ ਸਮਝਦਿਆਂ ਮੋਰਚਿਆਂ ਵਿੱਚ ਵੱਧ ਤੋਂ ਵੱਧ ਇਕੱਠ ਕਰਨ ਦੀਆਂ ਬੇਨਤੀਆਂ ਕਰਨ।
ਹੂੰ ਸੋ ਇਹ ਪੰਥਕ ਇਕੱਠ ਕੱਲ ਹੋਇਆ ਜਿਸ ਦੇ ਵਿੱਚ ਕੁਝ ਮਤੇ ਵੀ ਪ੍ਰਵਾਨ ਕੀਤੇ ਗਏ ਔਰ ਚੰਗੀ ਗੱਲ ਇਹ ਰਹੀ ਕਿ ਜਿਹੜੀ ਭੁੱਖ ਹੜਤਾਲ ਸੀਗੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ, ਬਜ਼ੁਰਗ ਸੀਗੇ, ਉਹਨਾਂ ਵੱਲੋਂ ਕੀਤੀ ਗਈ ਸੀ, ਉਸ ਨੂੰ ਜਥੇਦਾਰ ਸਾਹਿਬਾਨ ਦੀ ਅਪੀਲ ਤੋਂ ਬਾਅਦ ਖਤਮ ਕੀਤਾ ਗਿਆ। ਹਾਲਾਂਕਿ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਦੀ ਭੁੱਖ ਹੜਤਾਲ ਜਾਰੀ ਹੈ ਔਰ ਦਾਅਵਾ ਇਹ ਕੀਤਾ ਜਾ ਰਿਹਾ ਕਿ ਪੰਜ ਸਿੰਘ ਸਾਹਿਬਾਨਾਂ ਦਾ ਜੱਥਾ ਜਿਹੜਾ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਏਗਾ ਅਤੇ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੀ ਭੁੱਖ ਹੜਤਾਲ ਜਿਹੜੀ ਉਸ ਨੂੰ ਖਤਮ ਕਰਾਏਗਾ। ਜਿਹੜੇ ਮਤੇ ਪ੍ਰਵਾਨ ਕੀਤੇ ਗਏ ਨੇ ਫਟਾਫਟ ਉਹ ਵੀ ਤੁਹਾਨੂੰ ਪੜ੍ਹ ਦਿੰਦੇ ਹਾਂ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਕਿਹੜੇ ਕਿਹੜੇ ਮਤੇ ਨੇ ਜਿਹੜੇ ਪਾਸ ਕੀਤੇ ਗਏ? ਅੱਠ ਮਤੇ ਨੇ ਪੰਥਕ ਇਕੱਠ ਦੇ ਵਿੱਚ ਉਹ ਪਾਏ ਗਏ ਨੇ। ਪਹਿਲਾ ਮਤਾ, ਸਰਕਾਰ ਦੀਆਂ ਸਿੱਖ ਵਿਰੋਧੀ ਨੀਤੀਆਂ ਉਜਾਗਰ ਹੋਈਆਂ, ਇਹ ਦਾਅਵਾ ਕੀਤਾ ਜਾ ਰਿਹਾ ਹੈ। ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਿਆ, ਉਹਨਾਂ ਤੇ ਐਨਐਸਏ ਲਗਾਉਣਾ ਗਲਤ ਹੈ। ਪੰਥਕ ਇਕੱਠ ਸਟੇਟ ਵੱਲੋਂ ਸਿੱਖ ਵਿਰੋਧੀ ਨੀਤੀ ਦਾ ਵਿਰੋਧ ਕਰਦਾ। ਦੂਜਾ ਮਤਾ, ਅੰਮ੍ਰਿਤਪਾਲ ਸਿੰਘ ਤੇ ਹੋਰ ਸਾਥੀਆਂ ਦੇ ਬਾਥਰੂਮਾਂ 'ਚ ਕੈਮਰੇ ਲਗਾਉਣਾ ਮੰਦਭਾਗਾ, ਐਨਐਸਏ ਦੇ ਵਿੱਚ ਵਾਧਾ ਕਰਨਾ ਸਰਕਾਰੀ ਸਾਜ਼ਿਸ਼ ਹੈ, ਐਨਐਸਏ ਖਤਮ ਕੀਤਾ ਜਾਵੇ, ਇਹ ਪੰਥਕ ਇਕੱਠ ਸਟੇਟ ਮੰਗ ਕਰਦੀ ਹੈ। ਤੀਜਾ ਮਤਾ, ਬੰਦੀ ਸਿੱਖਾਂ ਦੀ ਰਿਹਾਈ ਹੋਵੇ ਤੇ ਅੰਮ੍ਰਿਤਪਾਲ ਸਣੇ ਹੋਰ ਸਿੰਘਾਂ ਦੀ ਪੰਜਾਬ ਦੇ ਵਿੱਚ ਵਾਪਸੀ ਹੋਵੇ, ਕੇਂਦਰ ਸਰਕਾਰ ਦੀ ਵਾਅਦਾ ਖਿਲਾਫੀ ਪ੍ਰਤੀ ਰੋਸ। ਬੰਦੀ ਸਿੱਖਾਂ ਦੀ ਰਿਹਾਈ ਤੇ ਅੰਮ੍ਰਿਤਪਾਲ ਦੀ ਪੰਜਾਬ ਵਾਪਸੀ ਲਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਇਹ ਸਾਰੇ ਮੁੱਦੇ ਚੁੱਕੇ। ਚੌਥਾ ਮਤਾ, ਕੇਂਦਰ ਤੇ ਪੰਜਾਬ ਸਰਕਾਰ ਦਾ ਰਵੱਈਆ ਜਿਹੜਾ ਉਹ ਨਿੰਦਣਯੋਗ ਹੈ, ਸਿੱਖਾਂ ਦੇ ਸਿਰਮੌਰ ਸੰਸਥਾ ਦੇ ਹੁਕਮਾਂ ਨੂੰ ਨਾ ਮੰਨਣਾ ਮੰਦਭਾਗਾ ਹੈ, ਬੰਦੀ ਸਿੱਖਾਂ ਦੀ ਰਿਹਾਈ ਦੇ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਵੇ। ਪੰਜਵਾਂ ਮਤਾ, ਅਪ੍ਰੈਲ ਦੇ ਵਿੱਚ ਬੰਦੀ ਛੋੜ ਅਰਦਾਸ ਮਾਰਚ ਹੋਵੇਗਾ, ਸ੍ਰੀ ਦਮਦਮਾ ਸਾਹਿਬ, ਅਨੰਦਪੁਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਤੋਂ ਇਸ ਦੀ ਸ਼ੁਰੂਆਤ ਹੋਵੇਗੀ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਹ ਮਾਰਚ ਪਹੁੰਚਣਗੇ, ਸੰਗਤ ਨੂੰ ਵੱਡੀ ਗਿਣਤੀ ਦੇ ਵਿੱਚ ਆਪਣਾ ਹਿੱਸਾ ਪਾਉਣ ਦੀ ਅਪੀਲ ਕੀਤੀ ਜਾਂਦੀ ਹੈ। ਛੇਵਾਂ ਮਤਾ, ਅੰਮ੍ਰਿਤਪਾਲ ਸਿੰਘ ਦੀਆਂ ਮੰਗਾਂ ਨੂੰ ਸਾਜ਼ਿਸ਼ੀ ਤਰੀਕੇ ਨਾਲ ਕੀਤਾ ਜਾ ਰਿਹਾ ਅਣਗੌਲਿਆਂ, ਭੁੱਖ ਹੜਤਾਲ ਰਾਹੀਂ ਅੰਮ੍ਰਿਤਪਾਲ ਦੇ ਕਤਲ ਦੀ ਘੜੀ ਹੋਈ ਹੈ ਸਾਜ਼ਿਸ਼, ਅੰਮ੍ਰਿਤਪਾਲ ਸਿੰਘ ਦੀ ਭੁੱਖ ਹੜਤਾਲ ਖਤਮ ਕਰਾਉਣ ਦੀ ਅਪੀਲ ਕੀਤੀ ਗਈ ਹੈ। ਸੱਤਵਾਂ ਮਤਾ, ਪੰਜਾਬ ਅਤੇ ਭਾਰਤ ਸਰਕਾਰ ਨੇ ਗੁਰਮਤਿ ਰਵਾਇਤ ਦੀ ਉਲੰਘਣਾ ਕੀਤੀ ਹੈ, ਬੇਅਮਰਤੀਏ ਪੁਲਿਸ ਮੁਲਾਜ਼ਮਾਂ ਨੂੰ ਭੇਜ ਕੇ ਗਲਤ ਤਰੀਕੇ ਨਾਲ ਜੇਲ੍ਹ ਦੇ ਵਿੱਚ ਬੰਦ ਚਾਰ ਜਣਿਆਂ ਦੀ ਭੁੱਖ ਹੜਤਾਲ ਖਤਮ ਕਰਵਾਈ ਗਈ, ਸ੍ਰੀ ਅਕਾਲ ਤਖਤ ਸਾਹਿਬ ਨੂੰ ਇਸ ਮੁੱਦੇ ਤੇ ਸਖਤ ਐਕਸ਼ਨ ਦੀ ਅਪੀਲ ਇਹ ਇਕੱਠ ਕਰਦਾ। ਅੱਠਵਾਂ ਮਤਾ ਜਿਹੜਾ ਇਕੱਠ ਦੇ ਵਿੱਚ ਪਹੁੰਚਣ ਵਾਲੇ ਆਗੂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਨ ਦੀ ਨਿਖੇਧੀ, ਵਿਰਾਸਤੀ ਮਾਰਗ ਤਾਂ ਪੰਜਾਬ ਸਰਕਾਰ ਵੱਲੋਂ ਜੈਮਰ ਲਗਾ ਕੇ ਸਿੱਖ ਕੌਮ ਨਾਲ ਧੱਕੇਸ਼ਾਹੀ ਦਾ ਸਬੂਤ ਦਿੱਤਾ ਗਿਆ, ਇਸ ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ। ਇਹ ਅੱਠਵਾਂ ਮਤਾ ਜਿਹੜਾ ਇਹ ਪਾਸ ਕੀਤਾ ਗਿਆ ਪੰਥਕ ਇਕੱਠ ਦੌਰਾਨ। ਹੁਣ ਇਸ ਸਭ ਦੇ ਵਿੱਚ ਕਿੰਨੀ ਕੁ ਆਸ ਤੇ ਉਮੀਦ ਹੈ ਕਿ ਭਾਈ ਅੰਮ੍ਰਿਤਪਾਲ ਜਿਹੜੇ ਨੇ ਉਹ ਉਹਨਾਂ ਦੀ ਭੁੱਖ ਹੜਤਾਲ ਖਤਮ ਹੋਵੇਗੀ ਜਾਂ ਉਹ ਵਾਪਸ ਆਣਗੇ, ਇਹ ਇੱਕ ਵੱਡਾ ਸਵਾਲ ਜ਼ਰੂਰ ਬਣਿਆ ਹੋਇਆ। ਦੋ ਖਾਸ ਮਹਿਮਾਨ ਇਸ ਪੂਰੇ ਮੁੱਦੇ ਤੇ ਸਾਡੇ ਨਾਲ ਮੌਜੂਦ ਨੇ। ਸੁਖਚੈਨ ਸਿੰਘ ਜੀ ਮੌਜੂਦ ਨੇ ਜੋ ਕਿ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਨੇ, ਬਹੁਤ ਬਹੁਤ ਸਵਾਗਤ ਹੈ ਸੁਖਚੈਨ ਸਿੰਘ ਜੀ ਤੁਹਾਡਾ। ਨਾਲ ਹੀ ਡਾਕਟਰ ਜਸਵਿੰਦਰ ਕੌਰ ਸੋਹਲ ਸਾਡੇ ਨਾਲ ਮੌਜੂਦ ਨੇ, ਪੰਜਾਬ ਪ੍ਰਧਾਨ ਨੇ ਨੈਸ਼ਨਲ ਹਿਊਮਨ ਰਾਈਟਸ ਐਸੋਸੀਏਸ਼ਨ ਦੇ, ਬਹੁਤ ਬਹੁਤ ਸਵਾਗਤ ਹੈ ਦੋਵੇਂ ਮਹਿਮਾਨਾਂ ਦਾ। ਸੁਖਚੈਨ ਸਿੰਘ ਜੀ, ਸ਼ੁਰੂਆਤ ਮੈਂ ਤੁਹਾਡੇ ਤੋਂ ਕਰਾਂਗਾ।
ਤੁਹਾਨੂੰ ਲੱਗਦਾ ਨਹੀਂ ਕਿ ਚਲੋ ਇਹ ਤਾਂ ਚੰਗੀ ਗੱਲ ਹੈ ਕਿ ਭੁੱਖ ਹੜਤਾਲ ਪਰਿਵਾਰ ਵੱਲੋਂ ਖਤਮ ਕੀਤੀ ਗਈ, ਪਰ ਜਿਹੜਾ ਸਰਕਾਰ ਤੇ ਪ੍ਰੈਸ਼ਰ ਪੈਣਾ ਸੀਗਾ ਸਰਕਾਰ ਤੇ, ਜਾਂ ਉਹ ਕੇਂਦਰ ਦੀ ਹੋਵੇ ਜਾਂ ਪੰਜਾਬ ਦੀ ਹੋਵੇ ਜਾਂ ਅਸਮ ਦੀ ਹੋਵੇ, ਉਹ ਤੇ ਲੱਗਦਾ ਕਿ ਕੋਈ ਅਸਰ ਪਵੇਗਾ, ਕੋਈ ਦਬਾਅ ਰਹੇਗਾ ਉਹਨਾਂ ਸਰਕਾਰਾਂ ਤੇ?
ਪੀਟੀਸੀ ਚੈਨਲ ਰਾਹੀਂ ਦੇਸ਼ ਵਿਦੇਸ਼ ਦੇ ਵਿੱਚ ਸਰੋਤੇ ਸੁਣ ਰਹੇ ਆ, ਉਹਨਾਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਜੀ
ਦੇਖੋ ਜੀ, ਜਿਹੜਾ ਕੱਲ੍ਹ ਪੰਥਕ ਇਕੱਠ ਹੋਇਆ ਉਹ ਗੁਰੂ ਉਹ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਸਾਡੀਆਂ ਆਸਾਂ ਉਮੀਦਾਂ ਤੋਂ ਕਿਤੇ ਬਹੁਤ ਹੀ ਜ਼ਿਆਦਾ ਇਕੱਠ ਹੋਇਆ। ਅਸੀਂ ਗੁਰੂ ਰਾਮਦਾਸ ਦਾ ਇਹ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਜਿਹੜੇ ਲੋਕਾਂ ਨੂੰ ਅਸੀਂ ਇੱਕ ਅਪੀਲ ਕੀਤੀ ਸੀ, ਉਹਨਾਂ ਨੇ ਸਾਡਾ ਇੰਨਾ ਸਾਥ ਦਿੱਤਾ ਤੇ ਪੁਲਿਸ ਪ੍ਰਸ਼ਾਸਨ ਨੇ ਇੰਨਾ ਲੋਕਾਂ ਨੂੰ ਤੰਗ ਕੀਤਾ ਬਿਨਾਂ ਵਜ੍ਹਾ।
ਜੀ ਹੂੰ ਹੂੰ
ਅਜੇ ਪਤਾ ਨਹੀਂ ਕਿ ਮੇਰਾ ਖਿਆਲ ਇਹ ਇਕੱਠ ਦੇ ਹਿਸਾਬ ਦੇ ਨਾਲ ਕੋਈ ਦਸ ਹਜ਼ਾਰ ਬੰਦਾ ਜਿਹੜਾ ਇੱਥੇ ਹੋਰ ਪਹੁੰਚਣਾ ਸੀਗਾ, ਜਿਨ੍ਹਾਂ ਨੂੰ ਇਹਨਾਂ ਨੇ ਘਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਕੇ ਡੱਕਿਆ।
ਹੂੰ
ਅਤੇ ਇਹ ਤਾਂ ਦੇਖੋ ਸਾਡਾ ਸਟੈਪ ਵਾਈਜ਼ ਜਿਹੜਾ ਪ੍ਰੋਗਰਾਮ ਆ ਕਿ ਅਸੀਂ ਬਿਨਾਂ ਵਾਇਲੈਂਸ ਦੇ ਉੱਤੋਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਸੁੱਤੀ ਆ ਇਹਨੂੰ ਜਾਗ ਆਵੇ, ਇਹ ਵੇਖੇ ਕਿ ਇਹ ਕੋਈ ਵਾਇਲੈਂਸ ਨਹੀਂ ਕਰਨੇ ਚਾਹੁੰਦੇ, ਪਰ ਅਸੀਂ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਉਹਨਾਂ ਵਾਸਤੇ ਇਸੇ ਤਰ੍ਹਾਂ ਹੀ ਕੋਈ ਇੱਦਾਂ ਸੰਘਰਸ਼, ਕੋਈ ਸਰਕਾਰ ਨੂੰ ਮੌਕਾ ਨਹੀਂ ਦੇਣਾ ਚਾਹੁੰਦੇ ਕਿ ਉਹ ਕਵੇ ਕਿ ਇੱਦਾਂ ਨਹੀਂ ਇੱਦਾਂ ਕਰਦੇ ਤੁਸੀਂ।
ਹੂੰ ਜੀ
ਅਸੀਂ ਇਸ ਕਰਕੇ ਜਿਹੜਾ ਇਹ ਇਕੱਠ ਤੋਂ ਅਸੀਂ ਸਰਕਾਰ ਨੂੰ ਜਿਹੜਾ ਉਹਨੂੰ ਆਪਣੇ ਆਪ ਹੀ ਸਿਰ ਹੋਣਾ ਚਾਹੀਦਾ ਵਾ, ਜੋ ਕਿ ਅਜੇ ਤੱਕ ਨਹੀਂ ਹੈਗੀ।
ਹੂੰ ਹੂੰ ਹੂੰ
ਪਰ ਇਸੇ ਤਰ੍ਹਾਂ ਹੀ ਦੇਖੋ ਜਿਹੜਾ ਵਾ ਸੰਗਤਾਂ ਨੇ ਜਿੰਨਾ ਦਿੱਤਾ, ਅਸੀਂ ਉਹਨਾਂ ਦੇ ਪ੍ਰਬੰਧ ਨਹੀਂ ਪੂਰੇ ਕਰ ਸਕੇ। ਅਸੀਂ ਉਹਨਾਂ ਕੋਲ ਮੁਆਫੀ ਵੀ ਮੰਗਦੇ ਹਾਂ ਵੀ ਨਾ ਸਾਡਾ ਕੋਈ ਤਜਰਬਾ ਹੀ ਇਸ ਕੰਮ ਦੇ ਵਿੱਚ।
ਜੀ ਹੂੰ
ਇਸ ਕਰਕੇ ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ ਅਤੇ ਗੁਰੂ ਇਹਨਾਂ ਦੇ ਇਹਨਾਂ ਨੂੰ ਵੀ ਸਮੱਤ ਬਖਸ਼ੇ ਕਿ ਇਹਨਾਂ ਦੇ ਜਿਹੜਾ ਇਹ ਦੌਰ ਆ ਪੰਜਾਬ ਨੇ ਪਹਿਲਾਂ ਹੰਢਾਇਆ, ਉੱਧਰ ਨਾ ਕਿਸੇ ਤਰ੍ਹਾਂ ਕੋਈ ਜਾਵੇ।
ਹੂੰ ਹੂੰ
ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਸੁੱਖ ਸ਼ਾਂਤੀ ਰਹੇ।
ਅੱਛਾ ਸੁਖਚੈਨ ਸਿੰਘ ਜੀ, ਸੁਖਚੈਨ ਸਿੰਘ ਜੀ ਇੱਕ ਗੱਲ ਦੱਸੋ, ਕਿਉਂਕਿ ਇਹ ਪੰਥਕ ਮਤਿਆਂ ਦੇ ਵਿੱਚ ਇਹ ਵੀ ਪਰਵਾ ਇੱਕ ਮਤਾ ਸੀਗਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਭੁੱਖ ਹੜਤਾਲ ਚੱਲ ਰਹੀ ਹੈ ਉਸ ਨੂੰ ਖਤਮ ਕਰਾਇਆ ਜਾਵੇ, ਕਿਉਂਕਿ ਸਿਹਤ ਲਗਾਤਾਰ ਨਾਸਾਜ਼ ਹੋ ਰਹੀ ਹੈ।
ਹਾਂਜੀ,
ਇਹ ਮੰਗ ਪਰਿਵਾਰ ਵੱਲੋਂ ਸੀ ਜਾਂ ਇਹ ਪੰਥਕ ਇਕੱਠ ਦੇ ਵਿੱਚ ਡਿਮਾਂਡ ਆਈ ਕਿ ਵੀ ਇਹ ਜਿਹੜੀ ਭੁੱਖ ਹੜਤਾਲ ਹੈ ਇਹ ਖਤਮ ਕਰਨੀ ਚਾਹੀਦੀ ਹੈ?
ਇਹ ਜਿਹੜੀ ਇਹ ਹਰਪ੍ਰੀਤ ਸਿੰਘ ਜੀ, ਇਹ ਜਿਹੜੀ ਡਿਮਾਂਡ ਆ ਇਹ ਐਨ ਆਰ I ਲੋਕਾਂ ਵੱਲੋਂ ਵੀ ਅਤੇ ਪੰਥਕ ਇਕੱਠ ਵੱਲੋਂ ਸਾਨੂੰ ਬੜੇ ਦਿਨਾਂ ਤੋਂ ਆ ਰਹੀ, ਪਰ ਉਸ ਟਾਈਮ ਜਿਹੜਾ ਕੱਲ੍ਹ ਜਿਹੜੀ ਪੰਥਕ ਇਕੱਠ ਤੋਂ ਅਪੀਲ ਆਈ ਆ ਵੀ ਇਹ ਸਭ ਤੋਂ ਜ਼ਰੂਰੀ ਆ, ਹੋਰ ਕੰਮ ਜਿਹੜੇ ਉਹ ਸੈਕੰਡਰੀ ਕਰ ਦਿਓ।
ਹੂੰ ਹੂੰ ਜੀ
ਇਹ ਪਹਿਲੋਂ ਇਹੋ ਜਿਹਾ ਜਿਹੜਾ ਵਾ ਅਸੀਂ ਉਹ ਅਕਾਲ ਤਖਤ ਨੂੰ ਉਹਨਾਂ ਨੇ ਅਪੀਲ ਕੀਤੀ ਅਤੇ ਉਹ ਹੁਣ ਅਕਾਲ ਤਖਤ ਦੇ ਉੱਤੇ ਸਾਡੀ ਬੇਨਤੀ ਆ ਇਕੱਠ ਵੱਲੋਂ ਜਿਹੜੀ ਗਈ ਆ, ਉਹਦੇ ਉੱਤੇ ਜਿਹੜੀ ਆ ਭੁੱਖ ਹੜਤਾਲ ਜਿਹੜਾ ਪਹਿਲਾਂ ਸਭ ਤੋਂ ਮਤਾ ਕਿ ਭੁੱਖ ਹੜਤਾਲ ਜਦੋਂ ਅਸੀਂ ਸੰਘਰਸ਼ ਕਰਦੇ ਹਾਂ ਅਤੇ ਉਹਦੇ ਵਾਸਤੇ ਸਰੀਰਕ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਆ।
ਹੂੰ ਹੂੰ ਜੀ ਹੂੰ ਬਹੁਤ ਜ਼ਰੂਰੀ ਹੈ।
ਇਸ ਕਰਕੇ ਸਾਡੇ ਪਰਿਵਾਰ ਦੀ ਤਾਂ ਚਲੋ ਠੀਕ ਹੀ ਭਾਵੇਂ, ਪਰ ਜਿਹੜੀ ਲੋਕਾਂ ਦੀ ਸਭ ਤੋਂ ਪਹਿਲਾਂ ਡਿਮਾਂਡ ਸੀ ਵੀ ਉਹ ਭੁੱਖ ਹੜਤਾਲ ਬਾਰੇ ਜ਼ਰੂਰ ਜਿਹੜਾ ਵਾ ਬੇਨਤੀ ਕਰੋ।
ਹੂੰ
ਹਾਂਜੀ,
ਅੱਛਾ, ਇੱਕ ਛੋਟਾ ਜਿਹਾ ਸਵਾਲ ਹੋਰ ਫਿਰ ਮੈਂ ਜਸਵਿੰਦਰ ਕੌਰ ਸੋਹਲ ਕੋਲ ਚੱਲਾਂਗਾ। ਐਨਐਸਏ ਲੱਗਿਆ ਹੋਇਆ ਲਗਭਗ ਇੱਕ ਸਾਲ ਪੂਰਾ ਹੋ ਚੁੱਕਿਆ ਹੈ ਔਰ ਐਨਐਸਏ ਦੀ ਮਿਆਦ ਇੱਕ ਸਾਲ ਹੁੰਦੀ ਹੈ। ਇਸ ਮਿਆਦ ਨੂੰ ਵਧਾਉਣਾ ਹੋਵੇ ਤਾਂ ਸਰਕਾਰ ਦੁਬਾਰਾ ਕੋਰਟ ਵਿੱਚ ਜਾਂਦੀ ਹੈ। ਹੁਣ ਕੋਈ ਕੀ ਚਾਰਾਜੋਈ ਹੋ ਰਹੀ ਹੈ, ਕੁਝ ਤੁਹਾਨੂੰ ਪਤਾ ਲੱਗਿਆ? ਸਰਕਾਰ ਨੇ ਕੁਝ ਦੱਸਿਆ ਤੁਹਾਨੂੰ ਕਿ ਭਾਈ ਅੰਮ੍ਰਿਤਪਾਲ ਨੂੰ ਵਾਪਸ ਲਿਆ ਰਹੇ ਆ, ਨਹੀਂ ਲਿਆ ਰਹੇ, ਐਨਐਸਏ ਦੇ ਵਿੱਚ ਵਾਧਾ ਕਰ ਰਹੇ ਆ, ਕਿਵੇਂ ਕਰ ਰਹੇ ਆ? ਕੋਈ ਹਲੇ ਤੱਕ ਰਾਬਤਾ ਕਾਇਮ ਹੋ ਸਕਿਆ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਜਾਂ ਸਰਕਾਰ ਨਾਲ?
ਦੇਖੋ ਜੀ, ਜਿਹੜੀ ਪੰਜ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਆ, ਉਹਨਾਂ ਨਾਲ ਕਿਸੇ ਦਾ ਕੋਈ ਰਾਬਤਾ ਕਾਇਮ ਹੋਇਆ ਹੋਇਆ ਹੋਵੇ ਤੇ ਉਹ ਕਿਹਾ ਨਹੀਂ ਜਾ ਸਕਦਾ, ਪਰ ਪਰਿਵਾਰ ਦੇ ਨਾਲ ਇਸ ਵਿਸ਼ੇ ਤੇ ਕੋਈ ਗੱਲਬਾਤ ਨਹੀਂ ਹੋ ਰਹੀ।
ਹਾਂ। ਹੂੰ
ਤੇ ਸਾਨੂੰ ਵੀ ਸੋਸ਼ਲ ਮੀਡੀਆ ਰਾਹੀਂ ਥੋੜ੍ਹਾ ਜਿਹਾ ਪਤਾ ਲੱਗਾ ਕਿ ਉਹਦੇ ਵਿੱਚ ਤਿੰਨ ਮਹੀਨੇ ਦਾ ਸ਼ਾਇਦ ਵਾਧਾ ਕੀਤਾ ਗਿਆ, ਪਰ ਇਹਦੇ ਕੋਈ ਪਰਪੱਕ ਜਾਣਕਾਰੀ ਨਹੀਂ ਹੈਗੀ ਤੇ ਵੀ ਉਹਦੇ ਵਿੱਚ ਕਿਵੇਂ ਵਾਧਾ ਹੋਇਆ।
ਹੂੰ ਹੂੰ
ਜਿਹੜੀਆਂ ਸਾਜ਼ਿਸ਼ਾਂ ਬਣਾ ਰਹੇ ਉਹ ਤੋਂ ਤਾਂ ਲੱਗਦਾ ਸੀ ਸਾਨੂੰ ਪਹਿਲਾਂ ਤੋਂ ਖਦਸ਼ਾ ਸੀਗਾ ਕਿ ਕੋਈ ਨਾ ਕੋਈ ਨਵਾਂ ਇਹ ਕੰਮ ਕਰਨਗੇ, ਤੇ ਜੇ ਉਹ ਆ ਜਾਂਦਾ ਤੇ ਸਾਹਮਣੇ ਆ ਜਾਂਦਾ ਤੇ ਫਿਰ ਸਾਡੀ ਉਹ ਜਿਹੜੀ ਆ ਯਕੀਨ 'ਚ ਬਦਲ ਜੂਗੀ।
ਹੂੰ ਹੂੰ ਜੀ। ਚਲੋ ਮੈਂ ਵਾਪਸ ਤੁਹਾਡੇ ਕੋਲ ਆਉਣਾ। ਡਾਕਟਰ ਜਸਵਿੰਦਰ ਕੌਰ ਸੋਹਲ ਵੀ ਸਾਡੇ ਨਾਲ ਮੌਜੂਦ ਨੇ। ਜਸਵਿੰਦਰ ਕੌਰ ਜੀ, ਕੱਲ੍ਹ ਦੇ ਇਕੱਠ ਦੇ ਵਿੱਚ ਜੇ ਮੈਂ ਗਲਤ ਨਹੀਂ ਹੈ ਤਾਂ ਤੁਸੀਂ ਵੀ ਸ਼ਾਮਲ ਹੋਏ ਹੋ, ਵੱਡਾ ਇਕੱਠ ਸੀਗਾ, ਤੁਸੀਂ ਦੇਖਿਆ ਹੋਣਾ ਉੱਥੇ। ਪਰ ਇਹ ਸਮਝ ਤੋਂ ਬਾਹਰ ਹੈ ਗੱਲ, ਜਿਹੜੀਆਂ ਗੱਲਾਂ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਡਿਬਰੂਗੜ੍ਹ ਜੇਲ੍ਹ ਤੋਂ ਉਹਨਾਂ ਨੂੰ ਸ਼ਿਫਟ ਕੀਤਾ ਜਾਵੇ, ਔਰ ਸਰਕਾਰ ਵੱਲੋਂ ਹਾਲਾਂਕਿ ਅਫੀਸ਼ੀਅਲ ਤੌਰ ਤੇ ਨਹੀਂ, ਅਨਅਫੀਸ਼ੀਅਲ ਤੌਰ ਤੇ ਗੱਲਾਂ ਜ਼ਰੂਰ ਆ ਰਹੀਆਂ ਨੇ ਕਿ due to elections, general elections ਚੱਲ ਰਹੀਆਂ ਨੇ ਔਰ ਜਨਰਲ ਇਲੈਕਸ਼ਨਸ ਦੌਰਾਨ ਕੋਈ ਰਿਸਕ ਸਰਕਾਰ ਨਹੀਂ ਲੈਣਾ ਚਾਹੁੰਦੀ, ਇਸ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਸ਼ਿਫਟ ਪੰਜਾਬ ਦੇ ਵਿੱਚ ਨਹੀਂ ਕੀਤਾ ਜਾ ਰਿਹਾ। ਇਹ ਉਹਨਾਂ ਦਾ ਲੌਜਿਕ ਤੁਹਾਨੂੰ ਠੀਕ ਨਜ਼ਰ ਆਉਂਦਾ?
ਜੀ ਜੀ ਦੇਖੋ ਜੀ, ਗੱਲ ਗੱਲ ਇਵੇਂ ਹੈ ਕਿ ਮੈਂ ਵੀ ਕੱਲ ਉਸ ਜਿਹੜਾ ਪੰਥਕ ਇਕੱਤਰਤਾ ਸੀ, ਇਸ ਮੋਰਚੇ ਦੇ ਵਿੱਚ ਸ਼ਾਮਿਲ ਸੀ।
ਜੀ ਜੀ।
ਜੇ ਮੈਂ ਦੇਖਾਂ ਤੇ ਦੇਖੋ, ਇਹ ਇੱਕ ਕੌਮੀ ਮਸਲਾ ਜਾਂ ਅਸੀਂ ਉਹਨੂੰ ਸਿਰਫ ਇਹ ਨਹੀਂ ਕਹਿ ਸਕਦੇ ਕਿ ਇੱਕ ਕੌਮੀ ਮਸਲਾ ਹੈ।
ਹੂੰ
ਮੈਨੂੰ ਲੱਗਦਾ ਕਿ ਇੱਥੇ ਬਹੁਤ ਵੱਡੀ ਜਿਹੜੀ ਹੈ ਮਨੁੱਖੀ ਅਧਿਕਾਰਾਂ ਦੀ ਘਾਣ ਹੋ ਰਹੀ ਹੈ।
ਹੂੰ ਹੂੰ ਹੂੰ
ਮੈਂ ਕੱਲ ਦੇਖਿਆ ਔਰ ਜਿੱਥੇ ਮੈਂ ਸਭ ਤੋਂ ਪਹਿਲੇ ਦੇਖ ਰਹੀ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਜੇਲ੍ਹ 'ਚ ਨੇ, ਉਹਨਾਂ ਦੀ ਵਾਈਫ ਬੀਬੀ ਕਿਰਨਦੀਪ ਕੌਰ ਜੀ, ਜਾਂ ਫਿਰ ਅਸੀਂ ਕਲਸੀ ਜੀ ਦੀ ਗੱਲ ਕਰ ਲਈਏ, ਉਹਨਾਂ ਦੇ ਵਾਈਫ ਭੈਣ ਜੀ ਨਰਿੰਦਰ ਕਲਸੀ ਜੀ, ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਤਾਂ ਮੈਨੂੰ ਇੱਕ ਔਰਤ ਹੋਣ ਦੇ ਨਾਤੇ ਇਹ ਚੀਜ਼ ਮਹਿਸੂਸ ਹੋਈ ਕਿ ਦੇਖੋ, ਉਧਰ ਜੇਲ੍ਹ ਦੇ ਵਿੱਚ ਜੋ ਉਸ ਟਾਈਮ ਸਥਿਤੀ ਬਣੀ ਕਿ ਉਹਨਾਂ ਤੇ ਕੈਮਰੇ ਲਗਾਏ ਗਏ, ਜਦਕਿ ਉਹ ਵੀ ਤੁਹਾਡੀ ਨਿੱਜਤਾ ਦੇ ਉੱਤੇ ਇਦਾਂ ਦਾ ਕੰਮ ਕਰਨਾ, ਉਹ ਵੀ ਮਾਨਵਤਾ ਦੀ ਵੀ ਕਾਣ ਹੈ, ਹਿਊਮਨ ਰਾਈਟ ਵਾਇਲੇਸ਼ਨ ਵੀ ਹੈ।
ਹੂੰ ਜੀ ਹੂੰ ਹੂੰ ਜੀ, ਹੂੰ ਹਾਂ ਹੂੰ ਹੂੰ
ਇਹ ਸਾਡੇ ਹਿਊਮਨ ਰਾਈਟ ਆਰਟੀਕਲ ਦੇ ਵਿੱਚ ਕਿਤੇ ਵੀ ਨਹੀਂ ਇਹ ਚੀਜ਼ ਦਰਸਾਈ ਗਈ, ਕਿਉਂਕਿ ਸਾਨੂੰ ਸੰਵਿਧਾਨ ਵੱਲੋਂ ਜਿਹੜੇ ਰਾਈਟਸ ਮਿਲੇ ਨੇ, right of equality, right of freedom, right to speech, ਤੇ ਇਸ ਦੇ ਵਿੱਚ ਅਗਰ ਇਹਨਾਂ ਚੀਜ਼ਾਂ ਨੂੰ ਅਸੀਂ ਮੱਦੇਨਜ਼ਰ ਰੱਖੀਏ ਤਾਂ ਸਭ ਤੋਂ ਵੱਡੀ ਗਲਤੀ।
ਹੂੰ ਹੂੰ ਹੂੰ
ਔਰ ਦੂਸਰੀ ਗੱਲ ਕਿ ਉੱਥੇ ਸੁਪਰੀਡੈਂਟ ਦਾ ਜਿਹੜਾ ਹੈ ਸਸਪੈਂਡ ਹੋਣਾ, ਇਹ ਵੀ ਇੱਕ ਗੱਲ ਹੈ ਕਿ ਉਸ ਦੇ ਬਿਹਾਫ ਤੇ ਅਗਰ ਇਹ ਲੋਕ ਇਹ ਡਿਮਾਂਡ ਰੱਖ ਰਹੇ ਨੇ ਕਿ ਅਸਾਮ ਦੀ ਜੇਲ੍ਹ ਤੋਂ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇ, ਤੇ ਉਹਨਾਂ ਦਾ ਅਧਿਕਾਰ ਹੈ, ਇਹ ਰਾਈਟ ਨੇ।
ਹੂੰ ਹੂੰ ਹੂੰ
ਔਰ ਤੁਸੀਂ ਇਹ ਦੇਖੋ ਕਿ ਉਹਨਾਂ ਦੇ ਉੱਥੇ ਰਹਿਣ ਨਾਲ ਜੋ ਪਰਿਵਾਰ ਸਫਰ ਕਰ ਰਿਹਾ ਹੈ, ਜੋ ਕਿ ਮੈਂ ਭੈਣ ਜੀ ਹੁਣਾਂ ਨੂੰ ਮਿਲੀ ਕੱਲ, ਕਲਸੀ ਹੁਣਾਂ ਨੂੰ, ਜਾਂ ਇਹਨਾਂ ਦੀ ਵਾਈਫ ਜਿਨ੍ਹਾਂ ਨੂੰ ਕਿ ਬਾਹਰ ਜਾਣ ਤੋਂ ਬਾਰ-ਬਾਰ ਰੋਕਿਆ ਗਿਆ, ਜਦਕਿ ਉੱਥੋਂ ਦੀ ਨੈਸ਼ਨੈਲਿਟੀ ਹੈ, ਉਹ ਉੱਥੋਂ ਦੇ ਵਸਨੀਕ ਸੀ ਲੰਡਨ ਦੇ, ਤਾਂ ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਗਿਆ, ਉੱਥੇ ਹਿਊਮਨ ਰਾਈਟ ਵਾਇਲੇਸ਼ਨ।
ਜੀ ਹੂੰ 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 ਹੂੰ
ਔਰ ਮਤਲਬ ਪੈਰ ਪੈਰ ਤੇ ਜਿਹੜੀ ਇਹ ਮਨੁੱਖਤਾ ਦੀ ਔਰ ਹਿਊਮਨ ਰਾਈਟ ਦੀ ਜਿਹੜੀ ਘਾਣ ਹੋ ਰਹੀ ਹੈ, ਇਹ ਸਖਤ ਸ਼ਬਦਾਂ 'ਚ ਜਿਹਨੂੰ ਕਹੀਏ ਕਿ ਵਿਰੋਧ ਕਰਨ ਵਾਲੀ ਗੱਲ ਆ। ਔਰ ਦੂਸਰੀ ਗੱਲ ਕਿ ਇਸ ਮੁੱਦੇ ਨੂੰ ਰਾਜਨੀਤੀ ਕਰਨੀ ਇਹ ਬੇਹੱਦ ਅਫਸੋਸ ਔਰ ਜਿਹਨੂੰ ਕਹਿ ਸਕਦੇ ਹਾਂ ਕਿ ਸ਼ਰਮ ਵਾਲੀ ਗੱਲ ਆ, ਕਿਉਂਕਿ ਮੈਨੂੰ ਲੱਗਦਾ ਕਿ ਇਸ ਦੇਸ਼ ਦੇ ਵਿੱਚ ਜੋ ਕਿ ਅਸੀਂ ਅਗਰ ਮਿਨੋਰਿਟੀ ਦੀ ਗੱਲ ਤੇ ਆ ਜਾਈਏ, ਜੋ ਮੈਂ ਮਹਿਸੂਸ ਕਰ ਰਹੀ ਹਾਂ ਕਿ ਮਿਨੋਰਿਟੀ ਨੂੰ ਲੈ ਕੇ ਤੁਸੀਂ ਟਾਰਗੇਟ ਕਰਨਾ, ਬਾਰ-ਬਾਰ ਅਹਿਸਾਸ ਕਰਵਾਇਆ ਜਾਣਾ ਕਿ ਘੱਟ ਗਿਣਤੀ ਨੂੰ ਲੈ ਕੇ ਅਸੀਂ ਇਹਨਾਂ ਨੂੰ ਟਾਰਗੇਟ ਕਰ ਰਹੇ ਹਾਂ, ਜਾਂ ਆਪਾਂ ਪਹਿਲੇ ਬੰਦੀ ਸਿੰਘਾਂ ਦੀ ਵੀ, ਜਿਹੜੇ ਪੁਰਾਣੇ ਵੀ ਸਾਡੇ ਬੰਦੀ ਸਿੰਘ ਨੇ ਉਹਨਾਂ ਦੀ ਗੱਲ ਕਰ ਲਈਏ, ਜਾਂ ਅੱਜ ਇਹਨਾਂ ਦੀ ਅੰਮ੍ਰਿਤਪਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੀ ਗੱਲ ਕਰ ਲਈਏ, ਤੇ ਸਰਾਸਰ ਬੇਇਨਸਾਫੀ ਹੈ ਜੋ ਹੋ ਰਹੀ ਹੈ।
ਹੂੰ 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 ਜੀ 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 ਹੂੰ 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 ਜੀ ਹੂੰ ਹੂੰ
ਇਹ ਉਹਨਾਂ ਦੇ ਅਧਿਕਾਰ ਨੇ, ਮੌਲਿਕ ਅਧਿਕਾਰ ਨੇ, ਔਰ ਸਾਨੂੰ ਆਪਣੇ ਹੱਕਾਂ ਲਈ ਲੜਨਾ ਪੈ ਰਿਹਾ ਹੈ।
ਹੂੰ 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 ਹੂੰ
ਅਸੀਂ ਉੱਥੇ ਬੈਠੇ ਔਰ ਉਹਨਾਂ ਦੇ ਪੇਰੈਂਟਸ ਦੀ ਮੰਗ ਇਹ ਨਹੀਂ ਹੈ ਕਿ ਇਹਨਾਂ ਤੇ ਐਨਐਸਏ ਹਟਾ ਦਿਓ।
ਜੀ ਜੀ ਜੀ
ਠੀਕ ਹੈ, ਅਗਰ ਕੋਈ ਉਹਨਾਂ ਨੇ ਇਦਾਂ ਦੀ ਅਜਨਾਲੇ ਦੇ ਵਿੱਚ ਜੋ ਵੀ ਇਨਸੀਡੈਂਟ ਉੱਥੇ ਵਾਪਰਿਆ, ਤੁਸੀਂ ਅਗਰ ਉਹਨਾਂ ਤੇ ਕੋਈ ਐਕਸ਼ਨ ਲੈ ਰਹੇ ਹੋ, ਤੁਸੀਂ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਰੱਖੋ, ਤੁਸੀਂ ਉਹਨਾਂ ਨੂੰ ਸਟੇਟ ਤੋਂ ਬਾਹਰ ਕਿਉਂ ਪਹੁੰਚਾ ਰਹੇ ਹੋ?
ਹੂੰ ਹੂੰ
ਪਹਿਲੀ ਗੱਲ ਤਾਂ ਇਹੀ ਹੈ।
ਹੂੰ ਹੂੰ ਹੂੰ
ਦੂਸਰੀ ਗੱਲ ਕਿ ਤੁਸੀਂ ਇਹ ਦੇਖੋ ਕਿ ਅਸਾਮ ਦੇ ਵਿੱਚ ਜਿਹੜੀ ਸਿੱਖਾਂ ਦੀ ਗਿਣਤੀ ਹੈ ਉਹ ਬਹੁਤ ਘੱਟ ਮਾਤਰਾ 'ਚ ਹੈ। ਇਸ ਤੋਂ ਮਤਲਬ ਅਸੀਂ ਇਹ ਮਹਿਸੂਸ ਕਰ ਸਕਦੇ ਹਾਂ ਕਿ ਉੱਥੇ ਘੱਟ ਗਿਣਤੀ ਸਿੱਖਾਂ ਦੀ ਹੋਣ ਕਰਕੇ ਨਾ ਤਾਂ ਉਹ ਆਪਦੇ ਜੋ ਭਾਵ ਨੇ ਉਹ ਕਿਸੇ ਨਾਲ ਵਿਅਕਤ ਕਰ ਸਕਦੇ ਨੇ, ਨਾ ਹੀ ਕਿਸੇ ਨਾਲ ਗੱਲ ਕਰ ਸਕਦੇ, ਨਾ ਹੀ ਲੋਕ ਉਹਨਾਂ ਕੋਲ ਅਪਰੋਚ ਕਰ ਸਕਦੇ।
ਜੀ ਜੀ ਹੂੰ ਹੂੰ ਠੀਕ
ਹੁਣ ਘਰ ਵਾਲੇ ਜੇਕਰ ਉਹਨਾਂ ਨੂੰ ਮਿਲਣ ਜਾਂਦੇ ਆ ਤੀਹ ਚਾਲੀ ਹਜ਼ਾਰ ਰੁਪਇਆ ਲਗਾ ਕੇ ਉਹ ਆਪਣੇ ਘਰਦਿਆਂ ਨੂੰ ਮਿਲਣ ਜਾਣ, how can possible?
ਹੂੰ ਹੂੰ ਜੀ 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 ਬੜਾ ਮੁਸ਼ਕਲ ਹੋ ਜਾਂਦਾ। ਬਿਲਕੁਲ ਠੀਕ ਹੈ। ਡਾਕਟਰ ਜਸਵਿੰਦਰ, ਡਾਕਟਰ ਜਸਵਿੰਦਰ, ਇਹ ਇਹ ਇੱਕ welcome ਸਟੈਪ, ਇਹ ਇੱਕ ਚੰਗਾ ਕਦਮ ਮੰਨਦੇ ਹੋ ਕਿ ਪਰਿਵਾਰ ਦੀ ਭੁੱਖ ਹੜਤਾਲ ਹੈ ਜਿਹੜੀ ਉਹ ਖਤਮ ਕਰਾ ਦਿੱਤੀ ਗਈ ਇਸ ਪੰਥਕ ਇਕੱਠ ਵੱਲੋਂ?
ਇੱਕ ਆਮ ਬੰਦੇ ਦੇ ਲਈ ਇੱਕ ਤੋਂ ਵੈਸੇ ਸਫਰ ਕਰ ਰਹੇ ਨੇ ਔਰ ਦੋ ਹੀ ਮਾਲ ਚੱਲ ਰਹੇ ਨੇ। ਜੀ ਬਿਲਕੁਲ, ਚਲੋ ਇਹ ਤਾਂ ਦੇਖੋ ਜੀ ਮਾਤਾ ਜੀ ਔਰ ਬਾਪੂ ਜੀ ਬਜ਼ੁਰਗ ਨੇ ਔਰ ਮੈਨੂੰ ਲੱਗਦਾ ਕਿ ਇਹ ਭੁੱਖ ਹੜਤਾਲ ਖਤਮ ਹੋਣੀ ਵੀ ਚਾਹੀਦੀ ਸੀ।
ਹੂੰ
ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਬਹੁਤ ਚੰਗੀ ਗੱਲ ਹੈ, ਕਿਉਂਕਿ ਮੈਨੂੰ ਲੱਗਦਾ ਕਿ ਇਹ ਸੰਘਰਸ਼ ਹਾਲੇ ਥੋੜਾ ਲੰਬਾ ਚੱਲਦਾ ਤੇ ਜਿਸ ਦੇ ਵਿੱਚ ਉਹਨਾਂ ਦੀ ਸਿਹਤ ਤੇ ਕਾਫੀ ਫਰਕ ਪੈ ਰਿਹਾ ਸੀ ਔਰ ਭੁੱਖ ਹੜਤਾਲ ਖਤਮ ਹੋਣੀ ਜ਼ਰੂਰੀ ਹੈ, ਜਦਕਿ ਇਸ ਭੁੱਖ ਹੜਤਾਲ ਤੇ ਉੱਥੇ ਉਹਨਾਂ ਨੇ ਵੀ ਕੀਤੀ ਹੋਈ ਹੈ।
ਹੂੰ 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 ਹੂੰ
ਤੁਸੀਂ ਇਹ ਦੇਖੋ ਕਿ ਉੱਥੇ ਉਹਨਾਂ ਦੀ ਸਿਹਤ ਦਾ ਨੁਕਸਾਨ ਹੋ ਰਿਹਾ ਹੈ ਔਰ ਇੱਕ ਦੋ ਜਿਹੜੇ ਸਾਡੇ ਵੀਰ ਨੇ ਉਹ ਤਾਂ ਵੀਲ ਚੇਅਰ ਤੇ ਵੀ ਨੇ, ਤੇ ਮਤਲਬ ਇਨਸਾਨੀਅਤ, ਡੈਮੋਕ੍ਰੇਸੀ ਔਰ ਹਿਊਮਨ ਰਾਈਟ ਸਾਰਿਆਂ ਦਾ ਕਤਲ ਹੋ ਰਿਹਾ ਜੀ ਇਸ ਦੇਸ਼ ਦੇ ਵਿੱਚ।
ਹੂੰ ਬਿਲਕੁਲ ਠੀਕ। ਹੂੰ ਹੂੰ ਠੀਕ ਹੈ, ਬਿਲਕੁਲ ਠੀਕ ਹੈ। ਸੁਖਚੈਨ ਸਿੰਘ ਜੀ, ਚਲੋ ਮੈਂ ਇੱਕ ਮਿੰਟ ਆਇਆ। ਸੁਖਚੈਨ ਸਿੰਘ ਜੀ, ਇੱਕ ਸਵਾਲ, ਇਸ ਮਤੇ ਦੇ ਵਿੱਚ ਇੱਕ ਮਤਾ ਤੁਸੀਂ ਇਹ ਵੀ ਪਾਇਆ ਹੋਇਆ ਜਿਸ ਦੇ ਵਿੱਚ ਤੁਸੀਂ ਇੱਕ ਪੋਲੀਟੀਕਲ ਦੋ ਪਾਰਟੀਆਂ ਦੇ ਬਾਰੇ ਲਿਖਿਆ ਹੋਇਆ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਲੀਡਰ ਜੇ ਆਉਂਦੇ ਨੇ ਇਲੈਕਸ਼ਨ ਦੌਰਾਨ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਵੇ। ਫਿਰ ਕਿਤੇ ਨਾ ਕਿਤੇ ਤੁਸੀਂ ਆਪਣੇ ਇਸ ਅੰਦੋਲਨ ਨੂੰ ਸਿਆਸੀ ਰੰਗਤ ਨਹੀਂ ਦੇ ਰਹੇ। ਤੁਸੀਂ ਕਹਿ ਰਹੇ ਹੋ ਕਿ ਸਾਡਾ ਅੰਦੋਲਨ ਗੈਰ ਰਾਜਨੀਤਿਕ ਹੈ, ਗੈਰ ਪੋਲੀਟੀਕਲ ਹੈ। ਜੇ ਤੁਸੀਂ ਇੱਕ ਪਾਰਟਿਕੂਲਰ ਦੋ ਪਾਰਟੀਆਂ ਦਾ ਵਿਰੋਧ ਕਰ ਰਹੇ ਹੋ, ਆਮ ਆਦਮੀ ਪਾਰਟੀ ਤੇ ਬੀਜੇਪੀ ਦਾ, ਫਿਰ ਕੁਝ ਲੋਕ ਸਵਾਲ ਚੁੱਕਣਗੇ ਕਿ ਤੁਸੀਂ ਰਾਜਨੀਤੀ ਕਰ ਰਹੇ ਹੋ।
ਨਹੀਂ ਜੀ, ਕੋਈ ਰਾਜਨੀਤੀ ਨਹੀਂ ਹੈਗੀ।
ਹੂੰ
ਇਹ ਤੇ ਦੇਖੋ ਪ੍ਰੋਟੈਸਟ ਕਰਨ ਦਾ ਇੱਕ ਤਰੀਕਾ ਹੀ ਆ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਪੁੱਛ ਤੇ ਸਕਦੇ ਨਾ ਦੋਨਾਂ ਪਾਰਟੀਆਂ ਨੂੰ। ਜਦੋਂ ਕਿ ਪੰਜਾਬ ਸਰਕਾਰ ਦੇ ਸਾਨੂੰ ਪਤਾ ਲੱਗਾ, ਉਹ ਕਹਿੰਦੇ ਸੈਂਟਰ ਦਾ ਹੱਥ ਆ, ਵੀ ਸੈਂਟਰ ਦੀ ਵਜ੍ਹਾ ਨਾਲ, ਜੇ ਸੈਂਟਰ ਨੂੰ ਪੁੱਛਦੇ ਨਹੀਂ ਨਹੀਂ ਪੰਜਾਬ ਨੇ ਕਰਨਾ, ਤੇ ਫਿਰ ਅਸੀਂ ਹੋਰ ਕੀ ਕਰ ਸਕਦੇ?
ਜੀ ਹੂੰ ਹੂੰ
ਸਾਡਾ ਤੇ ਲੋਕਾਂ ਨੂੰ ਆ ਵੀ ਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਕਾਹਦੇ ਵਾਸਤੇ ਚੁਣਿਆ, ਕਿਹੜੇ ਬਦਲਾਅ ਵਾਸਤੇ ਚੁਣਿਆ ਸੀ, ਜਾਂ ਜਿਹੜੇ ਜਿਹੜੇ ਮੋਦੀ ਸਾਹਿਬ ਵੀ ਜਿਹੜੇ ਕਹਿ ਰਹੇ ਸੀਗੇ ਵੀ ਅਸੀਂ ਬੜੀ ਤਰੱਕੀ ਕਰ ਰਹੇ ਹਾਂ ਜਾਂ ਕਿੱਦਾਂ, ਉਹ ਲੋਕਾਂ ਨੂੰ ਇੱਦਾਂ ਜੋ ਉਹਨਾਂ ਬੁਨਿਆਦੀ ਹੱਕਾਂ ਤੋਂ ਵਾਂਝੇ ਕਰਕੇ ਜੋ ਉਹਨਾਂ ਦੇ ਮੁੱਢਲੇ ਅਧਿਕਾਰ ਉਹਨਾਂ ਨੂੰ ਵੀ ਪੈਰਾਂ ਥੱਲੇ ਲਤਾੜ ਕੇ ਕਰਨਾ ਚਾਹੁੰਦੇ, ਤੇ ਹੋਰ ਕਿੱਦਾਂ ਹੋ ਸਕਦਾ ਦੱਸੋ?
ਹੂੰ ਜੀ ਹੂੰ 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 ਹੂੰ
ਸਿਆਸੀ ਪਾਰਟੀ ਨਾ ਸਾਡਾ ਕੋਈ ਪਹਿਲਾਂ ਹੀ ਪਿਛੋਕੜ ਆ, ਨਾ ਅਜੇ ਤੱਕ ਸਾਡੀ ਕੋਈ ਗੱਲ ਆ, ਨਾ ਸਾਨੂੰ ਕੋਈ ਪ੍ਰੈਸ਼ਰ ਪਾ ਰਿਹਾ, ਨਾ ਹੀ ਕਿਸੇ ਦਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਕੋਈ ਪ੍ਰੈਸ਼ਰ ਸਾਡੇ 'ਤੇ ਹੈਗਾ ਕਿ ਤੁਸੀਂ ਜਿਹੜਾ ਵਾ ਸਾਡੀ ਗੱਲ ਮੰਨੋ ਅਤੇ ਸਾਡੇ ਅਨੁਸਾਰ ਚੱਲੋ।
ਹੂੰ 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 ਬਿਲਕੁਲ ਹੂੰ
ਤੇ ਇਹ ਤਾਂ ਇੱਕ ਤਰੀਕਾ ਹੁੰਦਾ ਵਾ ਸਟੈਪ ਵਾਈਜ਼ ਵੀ ਇਹ ਜਿਹੜੇ ਲੋਕ ਸਾਡੇ ਕੋਲ ਪਹਿਲਾਂ ਆਉਂਦੇ ਸੀ ਵੋਟਾਂ ਮੰਗਣ ਅਤੇ ਉਦੋਂ ਇੱਦਾਂ ਤਰਲੇ ਕੱਢਦੇ ਸੀ ਅਤੇ ਵੀ ਸਾਡੀ ਮਦਦ ਕਰੋ, ਅਸੀਂ ਕੀਤੀ ਵੀ, ਇਹਦੇ ਵਾਸਤੇ ਸਾਨੂੰ ਖਮਿਆਜੇ ਵੀ ਭੁਗਤਣੇ ਪਏ।
ਹੂੰ ਜੀ
ਅਤੇ ਅੱਜ ਹੁਣ ਜੇ ਅਸੀਂ ਹੋਰ ਕਿਸ ਤਰ੍ਹਾਂ ਇਹਨਾਂ ਨੂੰ ਕਹਿ ਸਕਦੇ ਹਾਂ?
ਹੂੰ
ਪੁਲਿਸ ਪ੍ਰਸ਼ਾਸਨ ਜਿਹੜਾ ਸਾਨੂੰ ਉਹ ਪੈਰ ਪੈਰ 'ਤੇ ਜਿਹੜੇ ਸਾਡੇ ਤੋਂ ਪਹਿਲਾਂ ਸਾਂਝ ਵਾਲੇ ਲੋਕ ਉਹਨਾਂ ਨੂੰ ਵੀ ਤੰਗ ਕਰ ਰਹੇ ਆ, ਵੀ ਉਹਨਾਂ ਨੂੰ ਇੰਨੇ ਦਹਿਸ਼ਤ ਦਾ ਮਾਹੌਲ ਬਣਾਇਆ ਪੁਲਿਸ ਦਾ ਕਿ ਜਿੱਦਾਂ ਕਿ ਪਤਾ ਨਹੀਂ ਕਿ ਇੱਥੇ ਕੀ ਜੰਗ ਲੱਗੀ ਹੋਈ ਹੈ ਕਿ ਜਾਂ ਕਿੰਨੇ ਕੁ ਖਤਰਨਾਕ ਹੈ ਜਿਹੜੇ ਲੋਕ।
ਹੂੰ ਹੂੰ ਹੂੰ
ਜੇ ਸ਼ਾਂਤਮਈ ਪ੍ਰੋਟੈਸਟ ਕਰਨਾ ਦੱਸੋ, ਇਹ ਤਾਂ ਸਾਡਾ ਹੱਕ ਵਾ ਨਾ।
ਬਿਲਕੁਲ ਠੀਕ।
ਅਤੇ ਇੱਥੇ ਆਉਣ ਤੋਂ ਕਿੰਨੇ ਲੋਕਾਂ ਨੂੰ ਕਿੰਨਾ ਲੱਖੇ ਸਿਧਾਣੇ ਹੋ ਰਹੇ, ਪੱਗਾਂ ਤੱਕ ਲਾਹੀਆਂ ਗਈਆਂ, ਪੁਲਿਸ ਇੰਨਾ ਬੁਰਾ ਵਤੀਰਾ ਕਰ ਰਹੀ ਆ, ਅਤੇ ਉਹ ਉਹ ਕੀ ਕਰ ਸਕਦੇ?
ਹੂੰ
ਅਸੀਂ ਤਾਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਪੰਜਾਬ ਨੂੰ ਬਿਲਕੁਲ ਸ਼ਾਂਤ ਰੱਖਣਾ, ਪਰ ਇਹਨਾਂ ਨੂੰ ਪੁੱਛਣਾ ਤੇ ਪੁੱਛਣਾ ਸਾਡਾ ਫਰਜ਼ ਬਣਦਾ।
ਹੂੰ
ਅਸੀਂ ਤਾਂ ਲੋਕਾਂ ਨੂੰ ਅਪੀਲ ਕੀਤੀ ਬੜੇ ਪਿਆਰ ਨਾਲ ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਦੋ ਸਾਲਾਂ ਦੇ ਵਿੱਚ ਜਿਹੜੀਆਂ ਦੂਜੀਆਂ ਸਰਕਾਰਾਂ ਕੰਮ ਤੇ ਉਹਨਾਂ ਦੇ ਵੀ ਚਲੋ ਹੈ ਹੀ ਜਿੱਦਾਂ ਦੇ, ਪਰ ਇਹਨਾਂ ਦੇ ਦੋ ਸਾਲਾਂ ਦੇ ਵਿੱਚ ਦੱਸ ਦਿੱਤਾ ਕਿ ਅਸੀਂ ਪੰਜਾਬ ਦੀ ਕਿੰਨੀ ਕੁ ਤਰੱਕੀ, ਕਿੰਨੀ ਕੁ ਖੁਸ਼ਹਾਲੀ ਕੀਤੀ ਆ, ਅਤੇ ਕਿੰਨਾ ਇਹਨਾਂ ਨੇ ਪੰਜਾਬ ਦਾ ਜਿਹੜਾ ਐਡਵਰਟਾਈਜ਼ਮੈਂਟ ਤੋਂ ਕੀ ਕੰਮ ਕੀਤਾ ਹੈਗਾ, ਜਿਹੜਾ ਜਿਨ੍ਹਾਂ ਨੇ ਇਹਨਾਂ ਵਾਅਦੇ ਕੀਤੇ ਵੀ ਅਸੀਂ ਨਸ਼ਾ ਖਤਮ ਕਰਨਾ।
ਹੂੰ ਹੂੰ ਹੂੰ
ਨਸ਼ੇ ਵਾਲੇ 'ਤੇ ਐਨ ਐਸ ਏ ਲਾਇਆ ਕਿਸੇ 'ਤੇ?
ਹੂੰ
ਜਿਹੜੇ ਐਡੇ ਐਡੇ ਵੱਡੇ ਜ਼ਖੀਰੇ ਫੜੇ ਜਾ ਰਹੇ ਆ ਜਾਂ ਹੋ ਰਿਹਾ, ਜਿਹੜਾ ਕੋਈ ਮਾੜਾ ਜਿਹਾ ਕੋਈ ਸਿਰ 'ਤੇ ਦਸਤਾਰ ਸਜਾ ਲੈਂਦਾ ਵਾ ਅਤੇ ਜਾਂ ਅੰਮ੍ਰਿਤਧਾਰੀ ਆ, ਉਹਦੇ ਮਗਰ ਪੁਲਿਸ ਦੇ ਦਸ ਦਸ ਬੰਦੇ ਫਿਰਦੇ ਆ, ਅਤੇ ਨਸ਼ੇ ਵਾਲੇ ਇੱਥੇ ਸ਼ਰੇਆਮ ਤੁਰੇ ਫਿਰਦੇ ਆ।
ਜੀ
ਉਹਦੇ ਵੱਲ ਦੱਸੋ ਅਜੇ ਤੱਕ ਕੋਈ ਵੀ ਕਦੇ ਕਿਸੇ ਕੋਈ ਦੱਸਿਆ ਹੋਵੇ ਵੀ ਆਹ ਬੰਦੇ ਨੂੰ ਅਸੀਂ ਫੜ ਕੇ ਤੇ ਉੱਤੇ ਐਨ ਐਸ ਏ ਲਾਇਆ। ਉਹਨਾਂ ਦੇ ਜ਼ਰੂਰੀ ਨਹੀਂ ਹੈਗਾ ਜਿਨ੍ਹਾਂ ਨੇ ਐਡੇ ਐਡੇ ਕ੍ਰਾਈਮ ਕੀਤੇ ਹੈਗੇ ਆ, ਉਹਨਾਂ ਨੂੰ ਪਰੋਲਾਂ ਮਿਲ ਰਹੀਆਂ, ਸਭ ਕੁਝ ਹੋ ਰਿਹਾ, ਲੀਡਰ ਜਾ ਕੇ ਉਹਨਾਂ ਦੇ ਗੋਡੇ ਟੇਕ ਰਹੇ, ਉਹਨਾਂ ਦੇ ਮੁੱਥੇ, ਉਹਨਾਂ ਦੇ ਚੋਣਾਂ 'ਚ ਉਹਨਾਂ ਕੋਲ ਸਹਾਇਤਾ ਲੈ ਰਹੇ ਆ।
ਹੂੰ ਹੂੰ
ਅਤੇ ਅਸੀਂ ਦੱਸੋ ਸਾਡਾ ਇਹ ਉਪਰਾਲਾ ਉਹਨੂੰ ਕੋਈ ਕਿਸੇ ਚੀਜ਼ ਨਾਲ ਜੋੜਦਾ, ਪਰ ਅਸੀਂ ਗੁਰੂ ਮਹਾਰਾਜ ਦੇ ਉਹ 'ਤੇ ਸਾਨੂੰ ਵਿਸ਼ਵਾਸ ਆ, ਅਸੀਂ ਕਿਸੇ ਪਾਰਟੀ ਦੇ ਹੱਥਾਂ 'ਚ ਨਹੀਂ ਖੇਡ ਸਕਦੇ, ਨਾ ਸਾਨੂੰ ਕੋਈ ਖਿਡਾ ਸਕਦਾ।
ਹੂੰ ਹੂੰ
ਅਤੇ ਅਸੀਂ ਤਾਂ ਜਿਹੜੇ ਬੁੱਧੀਜੀਵੀ ਵੀ ਆ ਨਾ, ਜਿਹੜੇ ਰਾਤ ਨੂੰ ਚਰਚਾ ਕਰਦੇ ਆ ਵੀ ਜਿਹੜੇ ਕੋਈ ਇਹਨਾਂ ਪੰਜਾਬ ਦੀਆਂ ਸਮੱਸਿਆਵਾਂ ਦਾ ਜਾਂ ਇਹਨਾਂ ਨੂੰ ਬੜਾ ਨੋਰਮਲ ਲੈਂਦੇ ਆ, ਉਹਨਾਂ ਨੂੰ ਵੀ ਅਪੀਲ ਆ ਕਿ ਤੁਸੀਂ ਵੀ ਕੋਈ ਰਾਏ ਦਿਓ ਇਹਨਾਂ ਨੂੰ, ਇਹਨਾਂ ਸਰਕਾਰਾਂ ਨੂੰ, ਵੀ ਇੱਦਾਂ ਕੀਤਿਆਂ ਕੋਈ ਚੰਗਾ ਨਹੀਂ ਹੈਗਾ, ਕੋਈ ਵਧੀਆ ਤਰੀਕੇ ਦੇ ਨਾਲ ਸ਼ਾਸਨ ਕਰੋ ਤਾਂ ਕਿ ਜਿਹੜੇ ਸ਼ਾਸਨ ਤੇ ਸਦਾ ਨਹੀਂ ਨਾ ਰਹਿਣਾ, ਇਹ ਸ਼ਾਸਨ ਤੇ ਬਦਲਦਾ ਰਹਿਣਾ ਵਾ।
ਹੂੰ ਜੀ ਹੂੰ ਹੂੰ ਠੀਕ ਹੈ, ਬਿਲਕੁਲ ਠੀਕ। ਹੂੰ
ਇਹ ਕਰਕੇ ਜਿਹੜਾ ਵਾ ਉਹ ਉਹ ਵਧੀਆ ਤਰੀਕੇ ਦੇ ਨਾਲ ਜਿੱਦਾਂ ਲੋਕ ਸਰਕਾਰਾਂ ਕਰਦੀਆਂ ਲੋਕਾਂ ਦੇ ਹੱਕਾਂ ਦੀ ਉਹਦੀ ਰਾਖੀ ਕਰੋ, ਵਧੀਆ ਪ੍ਰਸ਼ਾਸਨ ਦਿਓ ਅਤੇ ਜਿਹੜੀ ਕੋਈ ਲੋਕ ਦਾ ਰਾਏ।
ਹੂੰ ਸੁਖਚੈਨ ਜੀ, ਸੁਖਚੈਨ ਜੀ, ਜਿਹੜੀ ਜਿਹੜੀ ਕਮੇਟੀ ਪੰਜ ਮੈਂਬਰੀ ਬਣਾਈ ਹੈ, ਉਸ ਕਮੇਟੀ ਨੇ ਟਾਈਮ ਵੀ ਮੰਗਿਆ ਪੰਜਾਬ ਦੀ ਸਰਕਾਰ ਤੋਂ ਕਿ ਇਸ ਮੁੱਦੇ ਤੇ ਗੱਲਬਾਤ ਕੀਤੀ ਜਾਵੇ, ਪਰ ਉਹਨਾਂ ਨੂੰ ਸਮਾਂ ਨਹੀਂ ਦਿੱਤਾ ਗਿਆ।
ਹਾਂਜੀ
ਫਿਰ ਇਸ ਗੱਲ ਤੋਂ ਲੱਗਦਾ ਨਹੀਂ ਹੈ ਕਿ ਇਹ ਮਸਲਾ ਹੁਣ ਲੰਬਾ ਜਾਊਗਾ, ਕਿਉਂਕਿ ਗੱਲਬਾਤ ਤਾਂ ਕਿਸੇ ਪਾਸੋਂ ਹੋ ਹੀ ਨਹੀਂ ਰਹੀ, ਟੇਬਲ ਟਾਕ ਤਾਂ ਹੋ ਹੀ ਨਹੀਂ ਰਹੀ, ਕਿਉਂਕਿ ਇਹ ਮਸਲਾ ਟੇਬਲ ਟਾਕ ਨਾਲ ਖਤਮ ਹੋਣਾ। ਔਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਜਿਹੜੀ ਐਨ ਐਸ ਏ ਲਗਾਇਆ ਗਿਆ ਸੀਗਾ ਉਹਨੂੰ ਐਕਸਟੈਂਡ ਕਰਨ ਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ।
ਨਹੀਂ, ਦੇਖੋ ਜੀ, ਉਹ ਤੇ ਜਿਹੜੀਆਂ ਸਾਡੀਆਂ ਮਹਾਨ ਸੰਸਥਾ ਜਿਹਨੂੰ ਸਾਡਾ ਸਿਰ ਝੁਕਦਾ ਅਕਾਲ ਤਖਤ, ਉਹ ਉਹਦੇ ਵੱਲੋਂ ਕਮੇਟੀ ਗਠਿਤ ਕੀਤੀ ਹੈ। ਜੇ ਸਰਕਾਰ ਤੇ ਜਾਂ ਉਹਦੇ ਕੋਈ ਨੁਮਾਇੰਦੇ ਜਿਹੜੇ ਜਿਹੜੇ ਮੁੱਖ ਮੰਤਰੀ ਉੱਥੋਂ ਅਰਦਾਸ ਕਰਕੇ ਤੁਰਿਆ ਸੀ ਇੱਕ ਦਿਨ ਮੈਂ ਵੇਖਿਆ ਵਾ, ਤੇ ਫਿਰ ਜੇ ਉਹ ਉਹਨਾਂ ਦੀ ਗੱਲ ਨਹੀਂ ਸੁਣਦੇ, ਉਹਨਾਂ ਵੱਲੋਂ ਗਠਿਤ ਕੀਤੀ ਕਮੇਟੀ, ਇਹਦਾ ਮਤਲਬ ਇਹਨਾਂ ਸੰਸਥਾਵਾਂ ਦੀ ਉਹਦੀ ਉਹਨਾਂ ਦੀ ਕੋਈ ਅਹਿਮੀਅਤ ਨਹੀਂ ਹੈਗੀ।
ਹੂੰ ਜੀ
ਇਹ ਤੇ ਹਰ ਤਰ੍ਹਾਂ ਸਾਨੂੰ ਜਿਹੜਾ ਲਤਾੜਨਾ ਚਾਹੁੰਦੇ ਨੇ।
ਹੂੰ
ਇਸ ਕਰਕੇ ਅਸੀਂ ਤੇ ਇਹਨਾਂ ਨੂੰ ਅਪੀਲ ਕਰਦੇ ਹਾਂ, ਅਕਾਲ ਤਖਤ ਮਹਾਨ ਆ, ਇਹ ਦੇਸ਼ ਕੌਮ ਦੀ ਸ਼ਾਨ ਵਾ, ਤੇ ਇਸ ਕਰਕੇ ਉਹਦੀ ਜਿਹੜੀ ਕਮੇਟੀ ਆ ਇਹ ਕਦੇ ਵੀ ਉੜ ਕੇ ਤੇ ਗੱਲਬਾਤ ਹੀ ਹੋਣੀ ਆ ਨਾ।
ਹੂੰ ਹੂੰ ਬਿਲਕੁਲ ਠੀਕ। ਹੂੰ
ਹਾਂਜੀ
ਅੱਛਾ, ਕੋਈ ਰਾਬਤਾ ਅੰਮ੍ਰਿਤਪਾਲ ਹੋਰਾਂ ਨਾਲ ਹੋ ਪਾਇਆ ਤੁਹਾਡਾ? ਮੈਨੂੰ ਇਹ ਪਤਾ ਲੱਗਿਆ ਸੀਗਾ ਕਿ ਟੈਲੀਫੋਨ ਤੇ ਗੱਲਬਾਤ ਵੀ ਹੋਣੀ ਬੰਦ ਹੋ ਚੁੱਕੀ ਹੈ, ਕਿਉਂਕਿ ਡਿਊ ਟੂ ਇਲੈਕਸ਼ਨਸ ਉੱਥੋਂ ਦੇ ਡੀਸੀ ਨੇ ਕਹਿ ਦਿੱਤਾ ਕਿ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰਵਾਣੀ।
ਹਾਂਜੀ, ਇਹ ਤੇ ਦੇਖੋ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਸਾਡੀ ਜਿਹੜੀ ਗੱਲ ਬੰਦ ਹੋਈ ਨੂੰ।
ਹੂੰ
ਅਸੀਂ ਤੇ ਅਜੇ ਵੀ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜਿਹੜੀਆਂ ਜਿਹੜੀਆਂ ਫੰਡਾਮੈਂਟਲ ਰਾਈਟ ਆ ਜਿਹੜੇ ਜੇਲ੍ਹ ਮੈਨੂਅਲ ਦੇ ਮੁਤਾਬਕ, ਉਹਨਾਂ ਨੂੰ ਜਿਹੜਾ ਵਾ ਪਹਿਲ ਦੇ ਆਧਾਰ 'ਤੇ ਵੀ ਉਹਨਾਂ ਨੂੰ ਬੰਦ।
ਹੂੰ ਬਿਲਕੁਲ ਠੀਕ ਹੈ। ਚਲੋ ਮੈਂ ਵਾਪਸ ਆਣਾ ਤੁਹਾਡੇ ਕੋਲ, ਕਿਉਂਕਿ ਇਹ ਮਸਲਾ ਮਨੁੱਖੀ ਅਧਿਕਾਰਾਂ ਦਾ ਵੀ ਹੈਗਾ ਹੈ, ਜਿਵੇਂ ਡਾਕਟਰ ਜਸਵਿੰਦਰ ਕੌਰ ਹੋਰਾਂ ਨੇ ਵੀ ਦੱਸਿਆ। ਡਾਕਟਰ ਜਸਵਿੰਦਰ ਕੌਰ, ਹੁਣ ਸਵਾਲ ਜ਼ਰੂਰ ਇਹ ਉੱਠਦਾ, ਕਈ ਲੋਕ ਇਸ ਤੇ ਸਵਾਲ ਵੀ ਚੁੱਕਣਗੇ, ਜਿਹੜਾ ਮੈਂ ਸਵਾਲ ਪੁੱਛਣ ਜਾ ਰਿਹਾ ਤੁਹਾਡੇ ਤੋਂ ਥੋੜ੍ਹਾ ਜਿਹਾ ਔਖਾ ਵੀ ਹੈ, ਕਿ ਭਾਈ ਅੰਮ੍ਰਿਤਪਾਲ ਨੇ ਜੋ ਕੰਮ ਕੀਤੇ ਸੀਗੇ ਅਜਨਾਲਾ ਪੁਲਿਸ ਸਟੇਸ਼ਨ ਤੇ, ਉਹਨਾਂ ਨੇ ਕਿਹਾ ਕਿ ਅਟੈਕ ਕੀਤਾ, ਕਿਸੇ ਗੁਰੂ ਘਰ ਦੇ ਵਿੱਚੋਂ ਸੋਫੇ ਕੱਢ ਕੇ ਸਾੜ ਦਿੱਤੇ ਗਏ, ਕੁਝ ਅਜਿਹੀਆਂ ਕਾਰਵਾਈਆਂ ਸੀਗੀਆਂ ਜਿਨ੍ਹਾਂ ਤੇ ਕਿੰਤੂ ਪਰੰਤੂ ਸਵਾਲ ਸੀਗੇ, ਤੇ ਜੇਕਰ ਅਜਿਹੀਆਂ ਕੋਈ ਕਾਰਵਾਈਆਂ ਕੀਤੀਆਂ ਗਈਆਂ ਤਾਂ ਉਹਦਾ ਫਿਰ ਖਮਿਆਜ਼ਾ ਤੁਹਾਨੂੰ ਭੁਗਤਣਾ ਪਏਗਾ, ਕਾਨੂੰਨ ਦੇ ਮੁਤਾਬਕ ਤੁਹਾਨੂੰ ਇਹ ਸਾਰਾ ਕੁਝ ਝੇਲਣਾ ਪਏਗਾ। ਤੇ ਲੋਕ ਕਹਿ ਰਹੇ ਨੇ ਕਿ ਕਾਨੂੰਨ ਦੇ ਮੁਤਾਬਕ ਹੋ ਰਿਹਾ। ਇਹ ਪੰਥਕ ਸ਼ਖਸੀਅਤਾਂ ਪੰਜ ਪੰਜ ਸੱਤ ਸੱਤ ਦਸ ਦਸ ਸਾਲ ਜੇਲ੍ਹਾਂ ਕੱਟਦੀਆਂ ਰਹੀਆਂ ਨੇ, ਇਹਨਾਂ ਨੂੰ ਤਾਂ ਹਜੇ ਇੱਕ ਸਾਲ ਹੋਇਆ।
ਦੇਖੋ ਜੀ, ਗੱਲ ਇਵੇਂ ਹੈ ਕਿ ਜੇ ਅਸੀਂ ਕਾਨੂੰਨ ਦੀ ਗੱਲ ਕਰੀਏ ਤੇ ਜਾਂ ਅਸੀਂ ਸੰਵਿਧਾਨ ਦੀ ਗੱਲ ਕਰ ਲਈਏ, ਤੇ ਕਾਨੂੰਨ ਜਾਂ ਸੰਵਿਧਾਨ ਦੀ ਪਵਿੱਤਰਤਾ ਉਦੋਂ ਤੱਕ ਹੁੰਦੀ ਹੈ ਜਦ ਤੱਕ ਕਿ ਲੋਕਾਂ ਦੇ ਉੱਤੇ ਜ਼ਿਆਦਤੀ ਹੋਣੀ ਨਹੀਂ ਨਹੀਂ ਹੁੰਦੀ।
ਹੂੰ
ਜਦ ਲੋਕ ਜਿਹੜੀ ਤਸ਼ੱਦਦ ਸਹਿੰਦੇ ਆ ਤੇ ਉਦੋਂ ਕਾਨੂੰਨ ਪਲੱਸ ਸੰਵਿਧਾਨ ਮੇਰੇ ਖਿਆਲ ਨਾਲ ਉਸ ਦੀ ਰਿਸਪੈਕਟ ਖਤਮ ਹੋ ਜਾਂਦੀ ਹੈ।
ਹੂੰ
ਜੇਕਰ ਅਸੀਂ ਗੱਲ ਕਰੀਏ ਕਿ ਭਾਈ ਅੰਮ੍ਰਿਤਪਾਲ ਜੀ ਦੀ ਗੱਲ ਕਰ ਰਹੀ ਹਾਂ, ਇਸ ਨੂੰ ਮੇਰੇ ਖਿਆਲ ਨਾਲ ਕੋਈ ਪਰਸਨਲ ਨਾ ਲਵੇ।
ਜੀ।
ਜੇਕਰ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਉੱਤੋਂ ਸੋਫਾ ਵਗੈਰਾ ਸਾੜਨ ਦਾ ਜਿਹੜਾ ਇਨਸੀਡੈਂਟ ਸੀ, ਜੇ ਅਸੀਂ ਦੇਖੀਏ, ਅਸੀਂ ਸਿੱਖ ਸਿਧਾਂਤਾਂ ਦੇ ਅਕੋਰਡਿੰਗ ਦੇਖੀਏ ਤਾਂ ਗੁਰੂ ਮਹਾਰਾਜ ਜੀ ਦੀ ਬਰਾਬਰੀ ਦੇ ਉੱਤੇ ਜੇਕਰ ਅਗਰ ਟੇਬਲ ਜਾਂ ਚੇਅਰ ਜਾਂ ਸੋਫੇ ਲੱਗਦੇ ਆ ਤੇ ਬੜੀ ਮੰਦਭਾਗੀ ਗੱਲ ਆ।
ਹੂੰ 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 ਹੂੰ
ਚਲੋ ਨੌਜਵਾਨ ਸੀ, ਉਹਨਾਂ ਦੇ ਵਿੱਚ ਇੱਕ ਜੋਸ਼ ਸੀ, ਉਹਨਾਂ ਨੇ ਜੋਸ਼ ਦੇ ਵਿੱਚ ਆ ਕੇ ਜੋ ਕੰਮ ਕੀਤੇ, ਲੇਕਿਨ ਕੀਤੇ ਤਾਂ ਉਹੀ ਫੋਲੋ ਨੇ ਜੋ ਗੁਰੂ ਮਰਿਆਦਾ ਦੇ ਵਿੱਚ ਹੈਗੇ ਸੀ।
ਹੂੰ ਹੂੰ ਹੂੰ
ਜੇਕਰ ਅਸੀਂ ਅਜਨਾਲਾ ਦੀ ਗੱਲ ਕਰੀਏ, ਦੇਖੋ ਦੋਨੋਂ ਪੱਖ ਨੇ।
ਹੂੰ
ਮੈਂ ਕਹਿ ਰਹੀ ਹਾਂ ਕਿ ਜੇ ਅਗਰ ਕਾਨੂੰਨ ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਨੂੰ ਪੰਜਾਬ ਤੋਂ ਅਸਾਮ ਭੇਜਣਾ This is called ਸਿਆਸਤ, ਇਹ ਪੋਲਿਟਿਕਸ ਹੈ।
ਹੂੰ ਹੂੰ
ਔਰ ਅੱਜ ਉਹਨਾਂ ਦਾ ਐਨਐਸਏ ਵਧਾਉਣਾ, ਇਹ ਵੀ ਇੱਕ ਪੋਲਿਟਿਕਸ ਹੈ। ਤੇ ਸੋ ਇਹਨਾਂ ਚੀਜ਼ਾਂ ਦਾ ਵਿਰੋਧ ਹੈ, ਜੋ ਕਿ ਮੈਂ ਮੰਨਦੀ ਹਾਂ ਕਿ ਮਨੁੱਖੀ ਅਧਿਕਾਰਾਂ ਦੀ ਘਾਣ ਹੈ, ਇਹ ਹੱਕਾਂ ਦੀ ਘਾਣ ਹੈ, ਮਾਨਵਤਾ ਦੀ ਘਾਣ ਹੈ।
ਹੂੰ
ਕਿ ਮਤਲਬ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ ਕਿ ਕੇਜਰੀਵਾਲ ਦੀ ਸਟੇਟਮੈਂਟ ਆਂਦੀ ਹੈ, ਉਹ ਬੋਲਦੀ ਹੈ ਜੀ ਦਿੱਲੀ ਨੇ ਜੋ हमें हमसे हेल्प मांगी थी, हमने उनको हेल्प दी, अब दिल्ली दोबारा हेल्प मांगेगी तो हम फिर हेल्प देंगे।
ਹੂੰ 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 ਹੂੰ
ਕਿ ਦਿੱਲੀ ਇਹ ਹੈਲਪ ਦਿੰਦੀ ਹੈ? ਜੇ ਅਸੀਂ ਐਨਐਸਏ ਦੀ ਗੱਲ ਕਰ ਲਈਏ ਅੱਜ, ਤੇ ਦੇਖੋ ਐਨਐਸਏ ਬਹੁਤ ਸਾਰੇ ਧਰਮ ਇਦਾਂ ਦੇ ਨੇ ਪੂਰੇ ਦੇਸ਼ ਭਰ ਦੇ ਵਿੱਚ ਜਿਹੜੇ ਕਿ ਰਾਸ਼ਟਰਵਾਦ ਦੀ ਗੱਲ ਕਰਦੇ ਨੇ, ਕਿ ਹਰ ਇੱਕ ਤੇ ਐਨਐਸਏ ਲੱਗ ਰਹੀ ਹੈ?
ਹੂੰ ਹੂੰ ਜੀ ਹੂੰ ਹਾਂ ਹੂੰ ਹੂੰ
ਨਹੀਂ, ਸਿਰਫ ਉਹਨਾਂ ਤੇ ਐਨਐਸਏ ਲੱਗਦੀ ਹੈ ਜਿਹੜਾ ਕਿ ਸਿੱਖ ਕੌਮ ਦੇ ਵਿੱਚ ਕੋਈ ਆਪਦੇ ਹੱਕਾਂ ਦੀ ਗੱਲ ਕਰਦਾ, ਜੋ ਕਿ ਬਹੁਤ ਨਿੰਦਨੀय ਹੈ।
ਹੂੰ ਹੂੰ ਹੂੰ
ਔਰ ਮੈਨੂੰ ਲੱਗਦਾ ਕਿ ਆਰਟੀਕਲ ਜੋ ਸਾਡਾ ਦਸ ਹੈ, ਉਹ ਇਹੀ ਕਹਿੰਦਾ ਹੈ ਕਿ ਸਪੀਕ ਟੂ ਫਰੀਡਮ, ਆਰਟੀਕਲ ਸੱਤ ਕਹਿੰਦਾ ਹੈ ਕਿ ਸਪੀਕ ਟੂ ਸਪੀਚ।
ਹੂੰ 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 ਹੂੰ
ਤੇ ਇਹ ਜਿਹੜੇ ਸਾਡੇ ਆਰਟੀਕਲਸ ਨੇ, ਅਸੀਂ ਇਹਨਾਂ ਦੇ ਤਹਿਤ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕੇਸ ਨੂੰ ਕੰਟੀਨਿਊ ਕਰਾਂਗੇ। ਅਸੀਂ ਹਿਊਮਨ ਰਾਈਟਸ ਕਮਿਸ਼ਨ ਨੂੰ ਬਹੁਤ ਜਲਦੀ ਮਿਲਣ ਜਾ ਰਹੇ ਹਾਂ।
ਠੀਕ ਹੈ,
ਮੈਂ ਉਹਨਾਂ ਦੇ ਪਰਿਵਾਰ ਨਾਲ ਇਹ ਸਲਾਹ ਕਰਕੇ ਔਰ ਫਿਰ ਅਸੀਂ ਇਸ ਕੇਸ ਨੂੰ ਹੈਂਡਲ ਕਰਾਂਗੇ ਜੀ।
ਹਾਂ, ਬਿਲਕੁਲ ਠੀਕ ਹੈ। ਸੁਖਚੈਨ ਸਿੰਘ ਜੀ, ਇਹ ਦੱਸਿਓ ਕਿ ਭੁੱਖ ਹੜਤਾਲ ਤਾਂ ਭਾਵੇਂ ਪਰਿਵਾਰ ਨੇ ਖਤਮ ਕਰ ਦਿੱਤੀ ਹੈ, ਇਹ ਜਿਹੜਾ ਧਰਨਾ ਹੈ, ਰੋਸ ਮੁਜ਼ਾਹਰਾ ਹੈ, ਇਹ ਤੁਹਾਡਾ ਚੱਲਦਾ ਰਹੇਗਾ ਜਾਂ ਇਹਦੀ ਵੀ ਸਮਾਪਤੀ ਹੈ?
ਸਾਡਾ ਜਿਹੜਾ ਇਹ ਧਰਨਾ ਇਹ ਜਾਰੀ ਰਹੇਗਾ।
ਜੀ।
ਜਦੋਂ ਉਹਨਾਂ ਦੀ ਹੜਤਾਲ ਖਤਮ ਹੋ ਜਾਏਗੀ, ਉਹਨਾਂ ਨਾਲ ਸਾਡਾ ਰਾਬਤਾ ਹੋ ਜਾਏਗਾ, ਉਹਨਾਂ ਨਾਲ ਵੀ ਸਲਾਹ ਕਰਕੇ ਇਹਨੂੰ ਨਵੀਂ ਦਿਸ਼ਾ ਕਿਵੇਂ ਦੇਣੀ ਆ।
ਹੂੰ
ਕੁਝ ਜਿਹੜੀ ਕਮੇਟੀ ਬਣੀ ਆ, ਉਹ ਕਮੇਟੀ ਦਾ ਵੀ ਕੱਲ੍ਹ ਤੁਹਾਨੂੰ ਸੁਣਿਆ ਹੋਣਾ, ਉਹ ਕਮੇਟੀ ਜਿਹੜੀ ਜਾਂ ਉਹਦੇ ਦਾ ਕੋਈ ਫੈਸਲਾ ਹੋਏਗਾ, ਫਿਰ ਉਹ ਅਸੀਂ ਬਾਅਦ ਦੇ ਵਿੱਚ ਵਿਚਾਰ ਕਰਾਂਗੇ।
ਹੂੰ ਹੂੰ
ਅਜੇ ਓਨਾ ਚਿਰ ਜਿਹੜਾ ਧਰਨਾ ਜਾਰੀ ਰਹੇਗਾ।
ਹੂੰ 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 ਅੱਛਾ, ਇੱਕ ਛੋਟੀ ਜਿਹੀ ਗੱਲ ਹੋਰ, ਜਿਹੜੇ ਮਾਰਚ ਕੱਢਣ ਦੀ ਗੱਲ ਕੀਤੀ ਜਾ ਰਹੀ ਸੀ ਕਿ ਮਾਰਚ ਕੱਢੇ ਜਾਣਗੇ, ਉਹਨਾਂ ਬਾਰੇ ਥੋੜੀ ਜਾਣਕਾਰੀ ਦਿਓਗੇ ਕਿ ਕਿਹੜੇ ਇਹ ਮਾਰਚ ਕੱਢਣ ਦੀ ਨੌਬਤ ਕਿਉਂ ਆ ਰਹੀ ਹੈ? ਜੇ ਉਸ ਤੋਂ ਪਹਿਲਾਂ ਮਸਲਾ ਹੱਲ ਹੋ ਗਿਆ ਫਿਰ?
ਨਹੀਂ, ਦੇਖੋ ਜੀ, ਫਿਰ ਤੇ ਅਸੀਂ ਸ਼ੁਕਰਾਨੇ ਦਾ ਰੱਖਾਂਗੇ। ਜੇ ਕੋਈ ਮਸਲਾ ਹੱਲ ਹੋ ਜਾਂਦਾ, ਫਿਰ ਅਕਾਲ ਤਖਤ ਤੇ ਜਾ ਕੇ ਅਸੀਂ ਪਰਿਵਾਰਾਂ ਵੱਲੋਂ ਜਾ ਕੇ ਤੇ ਕਮੇਟੀ ਦਾ ਤੇ ਲੋਕਾਂ ਦਾ ਜਿਹੜਾ ਇਕੱਠ ਜਿਹੜਾ ਉੱਥੇ ਜਾ ਕੇ ਬੇਨਤੀ ਕਰਾਂਗੇ, ਸ਼ੁਕਰਾਨਾ ਕਰਾਂਗੇ ਕਿ ਸਾਡੀ ਚਲੋ ਸੁੱਖ ਸ਼ਾਂਤੀ ਦੇ ਨਾਲ ਸਾਡੀ ਸਰਕਾਰ ਨੇ ਜਾਂ ਕਿੱਦਾਂ ਵੀ ਮੰਨੀ ਗਈ ਆ।
ਹੂੰ ਹੂੰ ਹੂੰ
ਤੇ ਹੋਰ ਸਾਡਾ ਕੋਈ ਇਹੋ ਜਿਹਾ ਗੱਲ ਨਹੀਂ।
ਹੂੰ
ਤੇ ਤੇ ਇਹ ਤੇ ਪੰਜ ਮੈਂਬਰੀ ਕਮੇਟੀ ਦਾ ਫੈਸਲਾ ਆ ਕਿ ਜਿਹੜਾ ਅੱਗੇ ਅਸੀਂ ਕਿਸ ਤਰ੍ਹਾਂ ਇਹ ਰੋਸ ਮਾਰਚ ਕਰਨਾ ਵਾ।
ਹੂੰ ਮੂਵਮੈਂਟ ਵਧਾਣੀ ਹੈ। ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸੁਖਚੈਨ ਸਿੰਘ ਜੀ ਤੁਹਾਡਾ ਵੀ, ਡਾਕਟਰ ਜਸਵਿੰਦਰ ਕੌਰ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂ।
ਸਾਡਾ ਮਕਸਦ ਸੀਗਾ ਕਿ ਜੋ ਵੀ ਕੱਲ ਉੱਥੇ ਇਕੱਠ ਹੋਇਆ, ਉਸ ਇਕੱਠ ਬਾਰੇ ਕੀ ਮਤੇ ਪ੍ਰਵਾਨ ਹੋਏ, ਪਰਿਵਾਰ ਦੀ ਕੀ ਸਹਿਮਤੀ ਹੈ, ਹੁਣ ਅੱਗੇ ਇਹ ਇਹ ਜਿਹੜੀ ਪ੍ਰਕਿਰਿਆ ਕਿਵੇਂ ਚੱਲੇਗੀ, ਉਹ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਣੀਆਂ ਬੜੀਆਂ ਜ਼ਰੂਰੀ ਸੀਗੇ। ਔਰ ਪਰਿਵਾਰ ਨੇ ਇਹ ਵੀ ਐਲੀਗੇਸ਼ਨ ਲਗਾਇਆ ਕਿ ਉੱਥੇ ਜੈਮਰ ਲਗਾ ਦਿੱਤੇ ਗਏ ਤਾਂ ਜੋ ਉੱਥੇ ਜੋ ਕੁਝ ਹੁੰਦਾ ਉਹ ਪੂਰੀ ਦੁਨੀਆ ਨੂੰ ਨਾ ਦਿਖੇ। ਅਸੀਂ ਕੋਸ਼ਿਸ਼ ਜ਼ਰੂਰ ਕੀਤੀ ਹੈ ਕਿ ਕੁਝ ਅੰਸ਼, ਕੁਝ ਚੀਜ਼ਾਂ ਤੁਹਾਡੇ ਤੱਕ ਪਹੁੰਚਾਉਣ ਦੀ।